ਜਾਂਦੇ ਹੋ ਖੇਤ?
ਜਾਂਦਾ ਸੀ, ਪਿੱਛੋਂ ਤਾਂ ਆਵਾਜ਼ ਮਾਰਤੀ ਯਾਰ।
ਤੇ ਹਜੇ ਕਿਹੜਾ ਤੁਸੀਂ ਤੁਰੇ ਸੀਗੇ? ਮੈਂ ਕਦੋਂ ਪਿੱਛੋਂ ਆਵਾਜ਼ ਮਾਰੀ ਹੈ ਤੁਹਾਨੂੰ? ਪੁੱਛਿਆ ਹੀ ਹੈ ਮੈਂ ਤਾਂ। ਮੈਂ ਤਾਂ ਐਂ ਪੁੱਛਦੀ ਸੀ ਚਾਹ ਬਣਾ ਦਾਂ ਤੁਹਾਨੂੰ?
ਚਾਹ ਨਹੀਂ ਪੀਣੀ।
ਫਿਰ ਹੋਰ ਕੀ ਪੀਓਗੇ?
ਬਸ ਕੁਛ ਨਹੀਂ, ਹੁਣ ਖੇਤ ਜਾ ਕੇ ਮਾੜਾ ਗੇੜਾ ਮਾਰ ਕੇ ਆਉਣਾ। ਤੂੰ ਮੈਂ ਕਰ ਮੇਰੀ ਲੋਅਰ ਟੀ ਸ਼ਰਟ ਜੀ ਕੱਢ ਦੇ। ਹੁਣ ਮੈਨੂੰ ਰੁਕਣਾ ਤਾਂ ਪਊਗਾ ਹੀ, ਖੜਨਾ ਹੀ ਪਊਗਾ। ਲੋਅਰ ਟੀ ਸ਼ਰਟ ਜੀ ਕੱਢ ਦੇ, ਉਹ ਪਾ ਕੇ ਜਾਣਾ ਫਿਰ ਮੈਂ।
ਗੱਲ ਤਾਂ ਸੁਣ ਲਓ ਮੇਰੀ, ਤੁਹਾਨੂੰ ਤਾਂ ਲੜਨ ਤੋਂ ਇਲਾਵਾ ਕੰਮ ਹੀ ਨਹੀਂ ਹੈਗਾ।
ਉਹ ਮੈਂ ਕੀ ਕਹਤਾ ਹੁਣ? ਮੈਂ ਸਾਫ ਸਫਾਈ ਕਰਨੀ ਹੈ ਟਰੈਕਟਰ ਦੀ ਹੈ, ਕਿੰਨੇ ਦਿਨ ਹੋ ਗਏ ਚਲਾਇਆ ਨਹੀਂ ਤੇਰਾ ਇਹ।
ਤੇ ਉਹ ਗੱਲ ਤਾਂ ਸੁਣੋ।
ਹਾਂ।
ਮੰਮੀ ਕਹਿੰਦੀ ਨਾ ਵੀ 5 ਲੱਖ ਰੁਪਏ ਚਾਹੀਦਾ ਤੇਰੇ ਮਾਮੇ ਨੂੰ, ਵੀ ਤੂੰ 5 ਲੱਖ ਰੁਪਏ ਕਰਕੇ ਦੇ। ਹੁਣ ਮੈਂ ਤਾਂ ਮੰਮੀ ਨੂੰ ਨਾ ਕੋਈ ਜਵਾਬ ਦੇਣ ਜੋਗੀ ਨਾ ਹਾਂ ਕਰਨ ਜੋਗੀ। ਮੈਂ ਤਾਂ ਐਂ ਜੀ ਕਹਤਾ, ਮੰਮੀ ਦੇਖਦੇ ਆ। ਮਾਮੇ ਦੇ ਮੁੰਡੇ ਨੇ ਬਾਹਰ ਨਹੀਂ ਜਾਣਾ ਹੈਗਾ।
ਯਾਰ ਬਾਹਰ ਤਾਂ ਜਾਣਾ, ਫਿਰ 5 ਲੱਖ ਰੁਪਇਆ ਵੀ ਥੋੜਾ ਹੁੰਦਾ ਯਾਰ। 5 ਲੱਖ ਕਿੱਥੋਂ ਹੱਲ ਕਰ ਦਾਂਗੇ ਹੁਣ?
ਉਹੀ ਤਾਂ ਗੱਲ ਆ, ਕਰ ਵੀ ਦਿੰਦੇ ਹੱਲ, ਉਹ ਵੀ ਨਹੀਂ ਕੋਈ ਸੀ ਗੱਲ।
ਹਮ।
ਉਧਰ ਆਪਾਂ ਵੀਰੇ ਨੂੰ ਦੇਤੇ ਪੈਸੇ ਹੁਣ ਹੈ, ਹੁਣ ਕਿੱਥੋਂ ਕਰਕੇ ਦੇਵਾਂਗੇ 5 ਲੱਖ?
ਪਹਿਲਾਂ ਪਤਾ ਹੁੰਦਾ ਯਾਰ, ਹੁਣ ਆਹ ਕੰਮ ਵੀ ਜ਼ਰੂਰੀ ਸੀਗਾ ਮਾਮੇ ਦਾ। ਮਾਮੇ ਨੇ ਬਹੁਤ ਕੰਮ ਕੱਢਿਆ। ਮਾਮੇ ਨੇ ਵਿਆਹ ਵੇਲੇ 3 ਲੱਖ ਰੁਪਏ ਦਿੱਤਾ ਸੀ ਮੈਨੂੰ ਨਾਨਕ ਚੱਕ ਦਾ।
ਉਹੀ ਤਾਂ ਗੱਲ ਆ। ਦੱਸਦੀ ਸੀਗੀ ਮੰਮੀ। ਹੁਣ ਉਹੀ ਤਾਂ ਗੱਲ ਨਾਲ ਤਾਂ ਜਵਾਬ ਦਿੱਤਾ ਜਾਂਦਾ। ਮੈਂ ਮੰਮੀ ਨੂੰ ਪੁੱਛਿਆ ਸੀ, ਮੈਂ ਤੂੰ ਡੈਡੀ ਨਾਲ ਗੱਲ ਕਰਕੇ ਦੇਖ ਲਾ।
ਹਾਂ।
ਕਹਿੰਦੇ ਡੈਡੀ ਤਾਂ ਆਪ ਜਵਾਬ ਦਿੱਤਾ ਵੀ ਹੈ ਹੀ ਨਹੀਂ ਗੇ।
ਡੈਡੀ ਤਾਂ ਮਾਮੇ ਨੂੰ ਮੂੰਹ ਲਾ ਕੇ ਨਹੀਂ ਰਾਜੀ ਹੈ, ਪਤਾ ਨਹੀਂ ਕਿਉਂ, ਕੀ ਇਹਨਾਂ ਦੇ ਵਿੱਚ ਆਪਸ ਵਿੱਚ ਬੈਰ ਹੈਗਾ ਕੀ ਨਹੀਂ। ਨਾਲੇ ਉਹ ਇੰਨਾ ਕਰਦਾ ਮਾਮਾ ਆਪਣਾ, ਫਿਰ ਵੀ ਤਾਂ ਕਰਕੇ ਉਹਨੂੰ ਤਾਂ ਜਵਾਬ ਦਿੰਦਾ ਹੀ ਹੈ, ਚਾਹੇ ਉਹ 10 ਰੁਪਏ ਮੰਗ ਲਏ, 10 ਰੁਪਏ ਨੂੰ ਵੀ ਜਵਾਬ ਦੇ ਦੂਗਾ।
ਫਿਰ ਗਲਤ ਗੱਲ ਹੈ ਨਾ। ਫਿਰ ਐਂ ਕਰੋ, ਤੁਸੀਂ ਗੱਲ ਕਰਕੇ ਦੇਖ ਲਓ। ਹੈਂ, ਜੇ ਘਰੇ ਪੈਸੇ ਹੈਗੇ ਘਰੋਂ ਦਵਾ ਦਿਓ ਪੈਸੇ, ਮੇਰੇ ਕੋਲ ਤਾਂ ਨਹੀਂ ਹੈਗੇ। ਹੁਣ ਜੇ ਮੈਂ ਜਵਾਬ ਦਿੰਨੀ ਆ, ਮੈਂ ਪੈਸੇ ਨਹੀਂ ਦਿੰਦੀ, ਮੈਂ ਮਾੜੀ ਵੱਜਦੀ ਆ। ਫਿਰ ਇਸ ਗੱਲ ਦਾ ਨਾ ਮਨਾਂ 'ਚ ਗੁੱਸਾ ਹੋ ਜਾਂਦਾ।
ਮਾੜੀ ਕਾਹਤੋਂ ਬਾਈ, ਜਦੋਂ ਪੈਸੇ ਹੈ ਹੀ ਨਹੀਂ ਗੇ, ਕਿੱਥੋਂ ਦੇ ਦੇਂਗੀ ਪੈਸੇ ਤੂੰ ਬਸ ਹੈ?
ਫਿਰ ਹੁਣ ਉਹੀ ਤਾਂ ਗੱਲ, ਕਿੱਥੋਂ ਦੇਵਾਂਗੇ ਪੈਸੇ?
ਤੇ
ਮੈਨੂੰ ਤਾਂ ਹੁਣ ਇਹੀ ਟੈਨਸ਼ਨ ਹੋਈ ਪਈ ਆ।
ਇੱਕ ਲੋਨ ਦੀ ਆਪਸ਼ਨ ਸੀ ਆਪਣੇ ਕੋਲੇ, ਉਹ ਆਪਾਂ ਪਹਿਲਾਂ ਹੀ ਕਰਾਈ ਬੈਠੇ ਆਂਗੇ, ਠੀਕ ਹੈ।
ਉਹੀ ਤਾਂ ਗੱਲ, ਜੇ ਮੰਮੀ ਨੂੰ ਪਤਾ ਲੱਗ ਗਿਆ ਬਾਹਲਾ ਵੱਡਾ ਕਲੇਸ਼ ਬਣੂਗਾ ਸੱਚੀ। ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਘਰੇ ਰਿਆ ਕਰੋ ਤੁਸੀਂ।
ਪਤਾ ਕਿਉਂ ਆਪਾਂ ਕਿਹੜਾ ਦੱਸਣਾ ਕਿਸੇ ਨੂੰ ਕੁਛ ਯਾਰ। ਬਸ ਮੇਰੀ ਗੱਲ ਸੁਣ, ਮੰਮੀ ਨੇ ਇਹੀ ਕਿਹਾ ਵੀ ਤੁਹਾਡੇ ਕੋਲ ਪੈਸੇ ਹੈਗੇ ਆ? ਉਹ ਕਹਿੰਦਾ ਨਹੀਂ ਹੈਗੇ। ਬਾਕੀ ਉਹਨਾਂ ਨੂੰ ਖਾਤਾ ਦਿਖਾ ਦਾਂਗੇ ਆਪਾਂ ਵੀ ਆਹ ਸਾਡੇ ਖਾਤੇ ਦੇ ਵਿੱਚ ਇੰਨੇ ਰੁਪਈਏ ਆ ਬਈ, ਚੈੱਕ ਕਰ ਲਓ। ਬਸ 50-60 ਹਜ਼ਾਰ ਰੁਪਇਆ ਹੋਊਗਾ ਮੇਰੇ ਹਿਸਾਬ ਨਾਲ ਜੇ ਹੋਇਆ ਤਾਂ।
ਤੁਸੀਂ ਕਹਿ ਸਕਦੇ ਹੋ, ਫਿਰ ਮੈਂ ਨਹੀਂ ਕਹਿੰਦੀ ਇਹ ਗੱਲ। ਹੁਣ ਮੈਂ ਤਾਂ ਇੱਕ ਵਾਰੀ ਮੰਮੀ ਨੂੰ ਐਂ ਕਹਿਤਾ, ਮੈਂ ਦੇਖਦੇ ਆ।
ਮੇਰੇ ਨਾਲ ਗੱਲ ਤਾਂ ਕਰੇ ਕੋਈ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਤੂੰ ਦੱਸਦੀ ਆ ਗੱਲ ਵੀ ਆਹ ਗੱਲ ਹੋਈ ਪਈ ਹੈ ਘਰੇ।
ਉਹ ਫਿਰ ਮੰਮੀ ਨੇ ਮੈਨੂੰ ਐ ਪੁੱਛ ਲਿਆ ਨਾ ਵੀ ਜੇ ਇਹਦੇ ਕੋਲ ਹੋਏ ਤਾਂ ਆਪੇ ਦੇ ਦੂਗੀ।
ਹਾਂ।
ਵੀ ਹੁਣ ਜੇ ਤੁਹਾਨੂੰ ਪੁੱਛਦੇ ਤੁਸੀਂ ਫਿਰ ਮੰਮੀ ਨੂੰ ਬੋਲਣਾ ਸੀ ਜਾਂ ਜਵਾਬ ਦੇਣਾ ਸੀਗਾ।
ਉਹ ਯਾਰ ਮੈਂ ਕਿਉਂ ਬੋਲੂੰਗਾ? ਮੈਨੂੰ ਪਤਾ ਨਹੀਂ ਮਾਮੇ ਨੇ ਕਿੰਨੇ ਕੰਮ ਕਰੇ ਆ ਹੈ। ਆਹ ਕੋਠੀ 'ਚ ਪਾਉਣ ਵੇਲੇ 10-11 ਲੱਖ ਰੁਪਇਆ ਮਾਮੇ ਨੇ ਦਿੱਤਾ, ਪਰ ਆਪਾਂ ਮੋੜ ਤੇ, ਪਰ ਗੱਲ ਤਾਂ ਗੱਲ ਦੀ ਟਾਈਮ ਤੇ ਤਾਂ ਕਿਵੇਂ ਪੈਸੇ ਦੇ ਦਿੱਤੇ ਸੀ ਨਾ ਆਪਾਂ ਨੂੰ।
ਹੂੰ। ਫਿਰ ਮੁੰਡੇ ਦੀ ਵੀ ਗਲਤ ਗੱਲ ਆ ਵੀ ਇਹਨਾਂ ਦਾ ਵੀ ਉਹਨੂੰ ਕੀ ਉਹ ਵੀ ਜ਼ਰੂਰੀ ਹੈ ਵੀ ਹੁਣੀ ਬਾਹਰ ਜਾਣਾ?
ਬਾਕੀ ਕੋਈ ਨਹੀਂ, ਦੇਖਦੇ ਆ।
ਵੀ ਚੱਲ ਕੋਈ ਨਾ, ਹਜੇ ਬੈਂਡ ਆਏ, ਪੈਸੇ ਇਕੱਠੇ ਕਰ ਲੈਂਦੇ।
ਮੈਨੂੰ ਸਾਰਾ ਪਤਾ ਉਹਦਾ, ਉਹਦੀ ਕਿਸੇ ਕੁੜੀ ਨਾਲ ਗੱਲਬਾਤ ਆ, ਠੀਕ ਹੈ।
ਹਾਂ ਹਾਂ।
ਉਹ ਗਈ ਵੀ ਆ ਬਾਹਰ ਪਹਿਲਾਂ ਉੱਥੇ, ਠੀਕ ਹੈ।
ਅੱਛਾ।
ਉਹ ਉਹਨੂੰ ਕਹੀ ਜਾਂਦੀ ਆ, ਮੇਰੇ ਨਾਲ ਗੱਲ ਹੋਈ ਸੀ ਉਹਦੀ। ਉਹ ਕਹਿੰਦਾ ਯਾਰ, ਤੇ ਉਹ ਕਹਿੰਦੀ ਆ ਵੀ ਮੈਂ ਤੈਨੂੰ ਛੱਡ ਦੂੰਗੀ ਫਿਰ ਜੇ ਨਾ ਤੂੰ ਇੱਥੇ ਆਇਆ ਹੁਣੀ, ਤਾਂ ਕਰਕੇ ਡੰਡੀ ਦੇ ਵੀ ਤੇ ਚੱਕ ਰੱਖਿਆ ਉਹਨੇ।
ਤੁਸੀਂ ਸਮਝਾ ਕੇ ਦੇਖੋ ਉਹਨੂੰ।
ਉਹ ਯਾਰ ਮੈਂ ਹੁਣ ਉਹਨੂੰ ਕੀ ਸਮਝਾਵਾਂ? ਉਹ ਕਹੂਗਾ ਵੀ ਇਸ ਤਾਂ ਤੁਹਾਨੂੰ ਇੰਨੇ ਪੈਸੇ ਦੇਤੇ, ਮੈਂ ਤਾਂ ਆਪਦੇ ਬਾਪੂ ਨੂੰ ਇੱਕ ਵਾਰੀ ਵੀ ਨਹੀਂ ਕੁਛ ਕਿਹਾ ਵੀ ਤੂੰ ਕਾਹਤੋਂ ਪੈਸੇ ਦੇਈ ਜਾਂਦਾ ਗਾ। ਮੈਨੂੰ ਪਤਾ ਨਾ ਬਾਅਦ ਵਿੱਚ ਸਵਾਲ ਖੜੇ ਹੋ ਜਾਂਦੇ ਆ, ਰਿਸ਼ਤੇ ਟੁੱਟਣ ਦਾ ਫਰਕ ਪੈ ਜਾਊਗਾ ਫਿਰ।
ਹੁਣ ਫਿਰ ਮੈਂ ਕੀ ਕਰਾਂ ਦੱਸੋ? ਹੁਣ ਕੀ ਮਾਂ ਨੂੰ ਜਵਾਬ ਦੇਵਾਂ ਤੇ ਕੀ ਕਹਾਂ? ਜਾਂ ਤੁਸੀਂ ਗੱਲ ਕਰ ਲਓ ਫਿਰ।
ਤੂੰ ਮਾਂ ਨੂੰ ਕੀ ਕਿਹਾ? ਐਂ ਤਾਂ ਨਹੀਂ ਕਿਹਾ ਵੀ ਅਸੀਂ ਕਰ ਦਿੰਦੇ ਹਾਂ ਹੱਲ ਪੈਸਿਆਂ ਦਾ?
ਮੈਂ ਕਿਹਾ ਮੈਂ ਦੇਖਦੇ ਆਂ।
ਚੱਲ ਕੋਈ ਨਹੀਂ, ਬਸ ਦੇਖਦਿਆਂ ਦਾ ਮਤਲਬ ਇਹੀ ਹੁੰਦਾ ਵੀ ਸਾਡਾ ਜਵਾਬ ਆ ਬਸ, ਹੈਂ।
ਤੁਸੀਂ ਫਿਰ ਵੀ ਗੱਲ ਕਰਿਓ ਇੱਕ ਵਾਰੀ।
ਉਹ ਗੱਲ ਕਰ ਲੂਗੀ ਬੇਬੇ, ਕਰ ਲੂਗੀ ਗੱਲ। ਮੇਰੀ ਗੱਲ ਤਾਂ ਸੁਣ ਲੈ, ਬੇਬੇ ਨੇ ਜਦੋਂ ਮੇਰੇ ਨਾਲ ਗੱਲ ਕਰ ਲਈ, ਠੀਕ ਹੈ, ਉਦੋਂ ਬਾਅਦ ਵਿੱਚ ਮੈਂ ਕਹਿ ਦੂੰਗਾ ਬੇਬੇ ਤੈਨੂੰ ਸਾਰਾ ਕੁਝ ਪਤਾ ਹੀ ਆ।
ਚਲੋ ਠੀਕ ਹੈ, ਮਰਜ਼ੀ ਹੈ ਤੁਹਾਡੀ, ਬਾਅਦ ਚ ਮੈਨੂੰ ਨਾ ਕਹੀ ਜਾਇਓ।
ਹਾਂ, ਉਹ ਨਹੀਂ, ਕੁਛ ਨਹੀਂ ਹੁੰਦਾ, ਕੋਈ ਨਹੀਂ। ਤੂੰ ਮੈਨੂੰ ਕਿਹੜਾ ਖੇਤ ਜਾਂਦੇ, ਬਾਕੀ ਦੇਖਦਾ ਮੈਂ ਆੜ੍ਹਤੀਏ ਤੋਂ ਪੁੱਛਦਾ, ਜੇ ਆੜ੍ਹਤੀਏ ਨੇ ਚਾਰ ਪੰਜ ਪੈਸਿਆਂ ਦਾ ਹੱਲ ਕਰਤਾ ਤਾਂ ਫਿਰ ਠੀਕ ਹੈ।
ਚਲ ਚੰਗਾ,
ਹੈਂ,
ਠੀਕ ਹੈ, ਮੈਂ ਲੋਟੀ ਸ਼ਰਟ ਕਰਦੀ ਹਾਂ ਤੁਹਾਡੇ ਅੱਜ।
ਜਾਂ ਕੱਢ ਦੇ, ਮੈਂ ਸਾਫ਼ ਕਰ ਲਾਂ ਮਾੜਾ ਜਿਹਾ, ਹੋਰ ਹੀ ਨਵੀਂ ਟੈਨਸ਼ਨ ਪਾਤੀ ਯਾਰ।
ਨਿਕਲ ਜਾ।
ਕੀ ਕਰੀ ਜਾਨੀ?
ਕੀ ਆ ਮੰਮੀ?
ਆ ਕੀ ਕਰਦੀ ਐ?
ਇਹ ਤਾਂ ਮੈਂ ਖਾਂਦੀ ਸੀ।
ਮਿੱਟੀ
ਇਹ ਬੜੀ ਸਵਾਦ ਹੁੰਦੀ ਹੈ, ਵੀ ਚਿਕਨੀ ਮਿੱਟੀ ਹੈ ਇਹ।
ਹੁੰਦੀ ਐ ਸਵਾਦ, ਮਿੱਟੀ ਵੀ ਖਾਂਦੇ ਹੁੰਦੇ ਕਿਤੇ?
ਤੂੰ ਬੁਲਾ ਲੈਂਦੀ, ਮਾਰਨਾ ਜ਼ਰੂਰੀ ਸੀ?
ਤੇ ਫਿਰ ਤੂੰ ਮਿੱਟੀ ਉਹ ਕਰ ਕਰ ਕੇ ਖਾਈ ਜਾਨੀ ਐ ਕੱਢ ਕੱਢ ਕੰਧਾਂ ਚੋਂ, ਬੇਅਕਲ ਜੀ।
ਕੀ ਆ ਹੁਣ ਫਿਰ ਮੇਰੇ ਕੋਲ ਕਾਹਤੋਂ ਆਈ ਐ, ਦੱਸ ਪਹਿਲਾਂ।
ਤੇਰੇ ਕੋਲੇ ਮੈਂ ਤਾਂ ਇਧਰੋਂ ਲੰਘਦੀ ਸੀਗੀ, ਮੈਂ ਆਖਿਆ ਦੇਖਾਂ ਤਾਂ ਸਹੀ ਕੀ ਕਰੀ ਜਾਂਦੀ, ਤਾਂ ਲੁਕ ਲੁੱਕ ਕੇ ਆਈ ਐ।
ਮੈਨੂੰ ਐਂ ਦੱਸ, ਜਿਹੜੇ ਕਰਨ ਵਾਲਾ ਕੰਮ ਉਹ ਕੀਤਾ ਕਿ ਨਹੀਂ? ਮੇਰੇ ਤੇ ਨਿਗਾਹ ਰੱਖੀ ਬੈਠੀ ਹੈ ਕਿ?
ਨਹੀਂ, ਉਹ ਕਰ ਲਿਆ ਕੰਮ।
ਹੋ ਗਈ ਭਾਬੀ ਨਾਲ ਗੱਲ?
ਹਾਂ, ਹੋ ਗਈ ਗੱਲ।
ਤੇ ਕੀ ਕਹਿੰਦੀ ਭਾਬੀ?
ਹੋ ਜੂ ਪੈਸਿਆਂ ਦਾ ਹੱਲ ਤਾਂ।
ਲੈ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਭਾਬੀ ਜਵਾਬ ਨਹੀਂ ਦਿੰਦੀ, ਤੂੰ ਹੀ ਕਰੀ ਗਈ ਮੰਮੀ।
ਨਹੀਂ, ਉਹ ਕਹਿੰਦੀ ਕਿ ਚੱਲ ਦੇਖਦੇ ਆਂ, ਕਰ ਦਿਆਂਗੇ ਹੱਲ ਤਾਂ ਹੋ ਜੂਗਾ। ਤੇਰੇ ਮਾਮੇ ਨੂੰ ਵੀ ਕਰਤਾ ਮੈਂ ਫੋਨ।
ਲੈ, ਮਾਮੇ ਨੂੰ ਵੀ ਫੋਨ ਕਰਤਾ?
ਤੇ ਹੋਰ ਹੁਣ ਫੋਨ ਕਰਨਾ ਸੀ ਮਾਮੇ ਨੂੰ, ਹੋਰ ਕੀ ਕਰਨਾ ਸੀ?
ਓਹੋ, ਜਦੋਂ ਭਾਬੀ ਪੈਸੇ ਹੱਥ ਤੇ ਰੱਖ ਦਿੰਦੀ ਉਦੋਂ ਫੋਨ ਕਰ ਦਿੰਦੀ ਮਾਮੇ ਨੂੰ।
ਤੇਰਾ ਮਾਮਾ ਮੈਨੂੰ ਦੋ ਦੋ ਤਿੰਨ ਤਿੰਨ ਵਾਰੀ ਫੋਨ ਲਾਉਂਦਾ ਰੋਜ਼ ਦਿਨ ਵਿੱਚ ਦੀ। ਪਰਸੋਂ ਦਾ ਤਾਂ ਬਾਹਲਾ ਫੋਨ ਕਰੀ ਜਾਂਦਾ ਉਹ ਵੀ ਤੁਸੀਂ ਛੇਤੀ ਹੱਲ ਕਰੋ, ਛੇਤੀ ਮੈਂ ਕੋਈ ਮੁੰਡੇ ਦਾ ਕਰਾਂ ਮੂੰਹ ਸਿਰ ਜਾਣ ਦਾ।
ਉਹ ਤਾਂ ਮੈਂ ਸਮਝਦੀ ਹਾਂ, ਫੋਨ ਤਾਂ ਕਰੀ ਜਾਂਦਾ ਸੀਗਾ, ਭਾਬੀ ਨੂੰ ਵੀ ਹੁਣ ਟਾਈਮ ਲੱਗੂਗਾ ਪੈਸਿਆਂ ਦਾ ਹੱਲ ਕਰਨ 'ਚ।
ਕੋਈ ਨਹੀਂ, ਸਰਕਾਰੀ ਤਨਖਾਹ ਆਉਂਦੀ, ਇਹਨੂੰ ਹੱਲ ਕਰਨ ਨੂੰ ਕੀ ਹੈਗਾ, ਹੋ ਜੂ ਹੱਲ ਇਹ ਤੋਂ। ਨਾ ਕੋਈ ਹੋਰ ਉਹ ਕਰੂਗੀ, ਇਹ ਪੁੱਛ ਦੱਸ ਮੈਡਮਾਂ ਤੋਂ ਮਾਸਟਰਾਂ ਤੋਂ ਉੱਥੇ ਕਰ ਲੂਗੀ ਬਥੇਰਾ।
ਅੱਛਾ, ਤੇ ਫਿਰ ਹੁਣ ਮਾਮਾ ਇੱਧਰ ਆਊਗਾ ਜਾਂ ਤੁਸੀਂ ਜਾਓਗੇ ਪੈਸੇ ਦੇਣ?
ਮਾਮੇ ਨੂੰ ਸੱਦ ਲਾਂਗੇ।
ਹਾਂ ਹੀ ਕਰੀ।
ਹਾਂ, ਜਿੱਦੇ ਇਹਨੇ ਪੈਸੇ ਦਿੱਤੇ ਮੈਂ ਉਹਨੂੰ ਐ ਨਹੀਂ ਆਖਿਆ ਵੀ ਅੱਜ ਸਵੇਰ ਚ ਹੀ ਹੋ ਜੂ।
ਹੂੰ।
ਮੈਂ ਉਹਨੂੰ ਐ ਕਹਿਤਾ, ਮੈਂ ਕਿਹਾ ਬਾਈ ਹਜੇ ਆਏ ਨਹੀਂ ਪਤਾ, ਮਹੀਨਾ ਲੱਗ ਜੂ, ਵੀ ਹੱਲ ਤੇਰਾ ਹੋ ਜੂ। ਹਾਂ, ਹੋ ਗਈ ਪੈਸੇ ਦੀ।
ਅੱਛਾ, ਚੱਲ ਵਧੀਆ, ਸ਼ੁਕਰ ਆ, ਹਾਂ ਹੋ ਗਈ।
ਹਾਂ।
ਭਾਬੀ ਨੇ ਹਾਂ ਕਰਤੀ, ਪੈਸੇ ਦੇ ਦੂਗੀ, ਵੀਰਾ ਬਾਹਰ ਵਗ ਜੂਗਾ।
ਹਾਂ ਕਰਤੀ। ਹੋਰ ਆਈ ਹੈ, ਚੱਲ ਤੇਰੇ ਮਾਮੇ ਦੀ ਵੀ ਟੈਨਸ਼ਨ ਲੈ ਜੂਗੀ, ਨਾਲੇ ਆਪਣੀ ਲੈ ਜੂਗੀ।
ਹੂੰ। ਹਾਂ, ਮਾਮੇ ਨੂੰ ਵੀ ਟੈਨਸ਼ਨ ਹੋਈ ਪਈ ਹੈ, ਤਾਂ ਹੀ ਤਾਂ ਫੋਨ ਕਰੀ ਜਾਂਦਾ ਬਾਰ-ਬਾਰ।
ਮਾਮੇ ਨੂੰ ਉਹ ਤਪਾਈ ਜਾਂਦੇ ਮਾਂ ਪੁੱਤ। ਤੇਰੀ ਮਾਮੀ ਦਾ ਪਤਾ ਤਾਂ ਹੈ, ਉਹ ਤਾਂ ਰੋਟੀ ਨੀ ਟਾਈਮ ਸਿਰ ਪਕਾ ਕੇ ਦਿੰਦੀ ਵੀ ਜਿੰਨਾ ਚਿਰ ਮੁੰਡੇ ਨੂੰ ਨੀ ਤੋਰਦਾ।
ਉਹ ਤਾਂ ਮੈਨੂੰ ਪਤਾ, ਗਲਤ ਗੱਲ ਆ ਮਾਮੀ ਦੇ ਐ ਤੰਗ ਕਰਨਾ, ਕਿਤੇ ਤਾਂ ਵੀਰੇ ਨੂੰ ਸਮਝਾਉਣਾ ਸੀਗਾ।
ਉਹ ਨਹੀਂ ਸਮਝਾਉਂਦੀ, ਉਹ ਕਿੱਥੇ ਸਮਝਾਉਂਦੀ ਹੈ, ਨਾ ਉਹ ਵੀਰੇ ਨੂੰ ਸਮਝਾਵੇ, ਉਹ ਤਾਂ ਸਮਾਂ ਤੇਰੇ ਮਾਮੇ ਦੇ ਖਿਲਾਫ ਹੁੰਦੀ ਹੈ ਉਲਟੀ।
ਚੱਲ ਕੋਈ ਗੱਲ ਨੀ, ਮਾਮੀ ਦੀ ਤਾਂ ਆਦਤ ਹੀ ਹੈ ਪਹਿਲੇ ਦਿਨੋਂ ਤੇ। ਹੁਣ ਆਪਣਾ ਕੰਮ ਹੋ ਗਿਆ, ਮਾਮੇ ਨੂੰ ਤੂੰ ਦੱਸਤਾ, ਕੋਈ ਨਾ ਮਾਮਾ ਆ ਜਾਊਗਾ ਤੇ ਪੈਸੇ ਲੈ ਜਾਊਗਾ।
ਚੱਲ ਕੋਈ ਗੱਲ ਨਹੀਂ, ਹਾਂ ਉਹ ਤਾਂ ਹੋ ਜੂ ਹੱਲ।
ਹੂੰ।
ਤੇ ਐਂ ਕਰ, ਚੱਲ ਜਾ ਕੇ ਕੰਮ ਕਰਕੇ ਆਪਾਂ।
ਹਾਂ, ਆ ਗਈ।
ਇਹਦੇ ਚ ਨਹੀਂਗਾ ਨਾ ਉਹ ਕਰ, ਚੱਲ ਮੇਰੇ ਮੂਹਰੇ ਲੱਗ, ਰੱਖ ਛੱਡੀ ਮਿੱਟੀ ਚ ਨਿਗਾ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਿੱਕਰ ਸਿਆਂ, ਬੈਠੋ।
ਹੋਰ ਸਭ ਠੀਕ ਠਾਕ ਹੈ?
ਸਾਰੇ ਠੀਕ ਠਾਕ ਬਾਈ, ਤੁਸੀਂ ਦੱਸੋ ਕਿਵੇਂ, ਰਾਜੀ ਖੁਸ਼ੀ ਸਾਰੇ?
ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ।
ਮਾਰ ਹੀ ਲਿਆ ਗੇੜਾ ਫਿਰ ਹੈ।
ਉਹ ਗੇੜਾ ਬਸ ਤੈਨੂੰ ਪਤਾ ਹੀ ਆ, ਕੰਮਾਂ ਕਾਰਾਂ ਦੇ ਵਿੱਚ ਟਾਈਮ ਘੱਟ ਹੀ ਲੱਗਦਾ।
ਹਾਂ, ਉਹ ਤਾਂ ਠੀਕ ਹੈ।
ਇੱਕ ਤਾਂ ਖੇਤੀਬਾੜੀ ਦਾ ਹੋ ਜਾਂਦਾ, ਬਾਕੀ ਹੁਣ ਪਸ਼ੂ ਡੰਗਰ ਫਿਰ ਆਉਣ ਜਾਣ ਹਰ ਇੱਕ, ਬਸ ਆਈਂ ਆ, ਬੰਦਾ ਹੁਣ ਵਿਹਲਾ ਬੀਜੀ ਹੋ ਜਾਂਦਾ।
ਹੂੰ, ਇਹ ਤਾਂ ਹੈ, ਨਾਲੇ ਕੰਮ ਮੁੱਕਦੇ ਨਹੀਂ ਕਰਦੇ।
ਮੁੱਕਦੇ ਨਹੀਂ ਬਾਈ, ਮੁੱਕਦੇ
ਹਾਂ, ਚਲੋ ਚੰਗੀ ਗੱਲ ਆ, ਸ਼ੁਕਰ ਹੈ ਤੁਸੀਂ ਆਏ, ਧੰਨ ਭਾਗ।
ਨਹੀਂ। ਹੋਰ ਦੱਸੋ, ਠੀਕ ਠਾਕ ਚੱਲੀ ਜਾਂਦਾ ਕੰਮ ਕਾਰ ਵਧੀਆ, ਖੇਤੀਬਾੜੀ ਵਧੀਆ ਹੋਈ ਜਾਂਦੀ ਹੈ?
ਹਾਂ, ਮੈਂ ਕਹਿੰਦਾ ਕੋਈ ਅੰਤ ਹੈ, ਬਹੁਤ ਵਧੀਆ ਹੈ, ਰੱਬ ਦਾ ਸ਼ੁਕਰ ਹੈ, ਬੇਅੰਤ ਲੀਲਾ ਹੈ। ਲੜਕੀ ਨੌਕਰੀ ਤੇ ਲੱਗੀ ਵੀ ਹੈ ਤੇ ਆਪਾਂ ਖੇਤੀਬਾੜੀ ਦਾ ਕਰ ਲੈਂਦੇ ਆ, ਮੁੰਡਾ ਆਪਦਾ ਕੰਮ ਕਰੀ ਜਾਂਦਾ ਹੈ।
ਸ਼ੁਕਰ ਹੈ ਮਾਂ। ਹਾਂ ਚਲੋ ਵਧੀਆ ਗੱਲ ਹੈ, ਚੰਗੀ ਗੱਲ ਹੈ, ਇਸ ਤੋਂ ਵੱਧ ਹੋਰ ਕੀ ਚਾਹੀਦਾ ਬੰਦੇ ਨੂੰ।
ਹਾਂ ਹਾਂ ਹਾਂ,
ਹੁਣ ਹਰ ਕੋਈ ਬੰਦਾ ਤੇਰੇ ਜਿੰਨਾ ਕਿਸਮਤ ਵਾਲਾ ਥੋੜੀ ਹੁੰਦਾ ਵਿਕਰ ਸਿਆਂ ਹੈ।
ਬਸ ਉਹਦੀ ਮਿਹਰ ਹੈ ਜੀ ਵੀ ਕਿਸਮਤ ਵੀ ਪਰਮਾਤਮਾ ਹੀ ਬਖਸ਼ਦਾ ਹੈ।
ਹਾਂ, ਪੁੱਤ ਪੜ ਗਿਆ ਨੂਨ।
ਹਾਂ,
ਹੋਰ ਬਾਈ ਠੀਕ ਹੈ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ ਠੀਕ ਹੈ, ਵਧੀਆ ਭੈਣੇ, ਤੂੰ ਦੱਸ ਕਿਵੇਂ?
ਠੀਕ ਹੈ, ਵਧੀਆ। ਹੋਰ ਘਰੇ ਠੀਕ ਹੈ ਸਾਰੇ?
ਹਾਂ ਸਾਰੇ ਵਧੀਆ। ਮੈਂ ਤਾਂ ਬਾਈ ਨੂੰ ਕਹੀ ਜਾਂਦਾ ਸੀ, ਮੈਂ ਕਿਹਾ ਹਰ ਕੋਈ ਤੁਹਾਡੇ ਵਰਗੀ ਕਿਸਮਤ ਵਾਲਾ ਥੋੜੀ ਹੁੰਦਾ ਹੈ।
ਹਾਂ,
ਪੁੱਤ ਤੁਹਾਡਾ ਆਗਿਆਕਾਰੀ, ਨੂੰਹ ਤੁਹਾਡੀ ਕਾਮੀ ਮਿਲ ਗਈ, ਹੋਰ ਤੁਹਾਨੂੰ ਕੀ ਚਾਹੀਦਾ? ਇੱਕ ਮੇਰਾ ਮੁੰਡਾ ਹੈ, ਤੁਹਾਨੂੰ ਪਤਾ ਹੀ ਹੈ ਫਿਰ ਕੀ ਦੱਸਾਂ।
ਲੈ ਤੇਰੇ ਮੁੰਡੇ ਨੂੰ ਵੀ ਕੀ ਹੋਇਆ, ਸੁੱਖ ਨਾਲ ਉਹ ਵੀ ਬਾਹਰ ਜਾਣ ਨੂੰ ਫਿਰਦਾ, ਐ ਕਿਹੜੀ ਗੱਲ ਹੈ?
ਬਾਹਰ ਜਾਣ ਨੂੰ ਤਾਂ ਫਿਰਦਾ ਬਾਈ, ਬਸ ਤੁਹਾਨੂੰ ਪਤਾ ਹੀ ਹੈ ਫਿਰ ਜਵਾਕਾਂ ਦਾ ਅੱਜ ਕੱਲ੍ਹ ਦਾ, ਜਦੋਂ ਗਲ 'ਚ ਗੂਠਾ ਦਿੰਦੇ ਆ ਨਾ, ਉਦੋਂ ਫਿਰ ਭਾਈ ਆਪਾਂ ਨੂੰ ਵੀ ਕਰਨਾ ਹੀ ਪੈਂਦਾ ਜੇ ਚਾਹੁੰਦੇ ਆ।
ਹਾਂ,
ਹੈਂ
ਉਹ ਤਾਂ ਖੈਰ ਠੀਕ ਹੈ, ਪਰ ਕਿੱਕਰ ਸਿੰਘ ਥੋੜਾ ਜਿਹਾ ਨਾ ਤੂੰ ਪਹਿਲਾਂ ਹੀ ਨਹੀਂ ਕੰਟਰੋਲ ਕਰਿਆ ਉਹਦੇ ਤੇ, ਥੋੜਾ ਜਿਹਾ ਜ਼ਿਆਦਾ ਲਾਡਲਾ ਰੱਖਿਆ। ਹੁਣ ਲਾਡਲਾ ਤਾਂ ਮੇਰਾ ਪੁੱਤ ਵੀ ਬਥੇਰਾ ਹੈ, ਪਰ ਅਸੀਂ ਉਹਨੂੰ ਕੰਟਰੋਲ ਵੀ ਰੱਖਿਆ। ਤੂੰ ਤਾਂ ਨਾ ਇੱਕ ਵਾਰੀ ਹੱਥਾਂ ਚੋਂ ਕੱਢ ਲਿਆ, ਹੁਣ ਛੇਤੀ ਛੇਤੀ ਹੱਥਾਂ 'ਚ ਕਿੱਥੇ ਆਉਂਦਾ ਭਲਾ?
ਵਿਕਰ ਸਿੰਘ ਗੱਲ ਉਦੋਂ ਆਏ ਸੀ, 100 ਖੂਹੀ ਟੋਭੀ ਪੈ ਕੇ ਲਿਆ ਸੀ ਹੈਂ, ਤੇ ਮਾਂ ਨਹੀਂ ਸੀ ਚਾਹੁੰਦੀ ਭਾਈ ਵੀ ਜਵਾਕ ਨੂੰ ਉੱਚਾ ਬੋਲਾਂ, ਤੇ ਮੈਨੂੰ ਵੀ ਐਂ ਸੀ ਵੀ ਚੱਲ ਇਹਨੂੰ ਕੁਛ ਕਿਸ ਤਰੀਕੇ ਦੀ ਤਕਲੀਫ ਨਾ ਆਵੇ, ਤਾਂ ਅਸੀਂ ਕਦੇ ਉਹਨੂੰ ਝਿੜਕੇ ਹੀ ਨਹੀਂ, ਉੱਚਾ ਬੋਲ ਤਾਂ ਉਹਨੂੰ ਬੋਲਿਆ ਹੀ ਨਹੀਂ ਸੀ।
ਹਾਂ, ਹੂੰ, ਉਹ ਤਾਂ ਠੀਕ ਹੈ ਕਿੱਕਰ ਸਿਆਂ, ਪਰ ਹਰੇਕ ਹੀ ਮਾਪਿਓ ਐ ਹੁੰਦਾ ਹੈ ਵੀ ਆਪਦੇ ਪੁੱਤ ਧੀ ਨੂੰ ਕਿੱਥੇ ਝਿੜਕਦਾ ਹੈ, ਪਰ ਕਿਸੇ ਥਾਂ ਤਾਂ ਝਿੜਕਣਾ ਹੀ ਪੈਂਦਾ ਹੈ।
ਹੁਣ ਉਹੀ ਤਾਂ ਗੱਲ ਆ ਵੀ ਜਿਹੜੀਆਂ ਹੁਣ ਹੱਥਾਂ ਨਾਲ ਦਿੱਤੀਆਂ ਤਾਂ ਦੰਦਾਂ ਨਾਲ ਖੋਲੀ ਜਾਂਦੇ ਆ ਹੈਂ।
ਹਾਂ, ਆ ਦੇਖੋ ਅੱਗੇ ਆ ਗਿਆ ਨਾ।
ਹਾਂ ਅੱਗੇ ਆਈ ਜਾਂਦੀਆਂ ਹੁਣ।
ਹਾਂ, ਚਲੋ ਕੋਈ ਨਹੀਂ,
ਹਜੇ ਤਾਂ ਚੱਲ ਆਇਆ ਜਵਾਕ ਫਿਰ ਵੀ ਸੈੱਟ ਹੋ ਜੇ ਕਿਸੇ ਤਰੀਕੇ ਦੇ ਨਾਲ ਬਾਈ, ਫਿਰ ਹੁਣ ਕਰਨਾ ਤਾਂ ਪਊਗਾ, ਜਵਾਕਾਂ ਦੀ ਖਾਤਰ ਹੀ ਭੱਜੇ ਫਿਰਦੇ ਆ।
ਕਰਨਾ ਤਾਂ ਪਊ, ਬਿਲਕੁਲ ਬਿਲਕੁਲ ਕਰਨਾ ਪਊ। ਹੁਣ ਐ ਦੱਸ ਵੀ ਹੋਰ ਕੀ ਗੱਲਬਾਤ ਹੈ?
ਗੱਲਬਾਤ ਬਸ
ਹੈਂ?
ਗੱਲਬਾਤ ਬਾਈ ਹੁਣ ਤੁਹਾਨੂੰ ਪਤਾ ਹੀ ਹੈ ਗੱਲ ਦਾ ਤਾਂ ਮੇਰੇ। ਹਾਂ
ਦੱਸੀ ਹੋਈ ਹੈ ਗੱਲਬਾਤ ਤਾਂ ਬਾਈ ਮੈਂ।
ਆਹੋ, ਐ ਤਾਂ ਤੇਰੀ ਭੈਣ ਨੇ ਗੱਲ ਕਰੀ ਸੀ ਵੀ 5 ਲੱਖ ਰੁਪਏ ਦੀ ਗੱਲ ਕਹਿੰਦੀ ਸੀ।
ਹੂੰ ਹਾਂ ਆਇਆ ਬਾਈ, ਮੈਂ ਵੀ ਦੋ ਵਾਰੀਆਂ ਚ ਕਰਕੇ ਮੋੜ ਦੂੰਗਾ, ਕੇਰਾ ਤਾਂ ਹੁਣ ਔਖਾ ਮੇਰੇ ਲਈ ਵੀ ਆ ਹੈ।
ਉਹ ਤਾਂ ਠੀਕ ਹੈ ਕਿੱਕਰ ਸਿਆਂ, ਖੈਰ ਜਿਵੇਂ ਤੂੰ ਵੀ ਸਾਡੇ ਕੋਲੇ ਖੜਦਾ ਹੀ ਹੈ ਕਿਸੇ ਵਿਆਹ ਵੇਲੇ, ਉਦੋਂ ਜਗ੍ਹਾ ਵੇਲੇ ਵੀ ਦੇਖ ਸੁੱਖ ਨਾਲ ਤੂੰ ਖੜਾ ਆ ਕੇ, ਹੁਣ ਸਾਡਾ ਵੀ ਹੱਕ ਬਣਦਾ, ਪਰ ਥੋੜਾ ਜਿਹਾ ਐ ਸੀ ਵੀ ਹੁਣ ਥੋੜਾ ਜਿਹਾ ਸਾਡਾ ਵੀ ਹੱਥ ਤੰਗ ਹੋਇਆ ਪਿਆ ਹਜੇ।
ਹਾਂ
ਚੱਲ ਕੋਈ ਨਹੀਂ, ਫੇਰ ਵੀ।
ਹਾਂ ਆਏ ਤਾਂ ਹੁਣ ਘਰੇ ਪਏ ਹੋਣ ਨਹੀਂ ਹੁੰਦੇ ਕਿਸੇ ਦੇ ਵੀ, ਬਾਕੀ ਭੈਣ ਭਰਾ ਭਾਈ ਉਦੋਂ ਹੀ ਆਉਂਦਾ।
ਹਾਂ ਹਾਂ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ ਪੁੱਤ, ਹੋਰ ਠੀਕ ਹੈ ਤੂੰ?
ਹਾਂਜੀ ਹਾਂਜੀ, ਵਧੀਆ ਮੈਂ ਤਾਂ।
ਚਲੋ ਸ਼ੁਕਰ ਹੈ ਪਰਮਾਤਮਾ, ਜਮਾ ਠੀਕ ਠਾਕ, ਸਾਰੇ ਵਧੀਆ ਠੀਕ ਠਾਕ ਹੈ।
ਹੋਰ ਘਰੇ ਮਾਮੇ ਠੀਕ ਆ?
ਹੋਰ ਭਾਈ ਤੇਰੀ ਕਿਵੇਂ ਚੱਲਦੀ ਡਿਊਟੀ?
ਵਧੀਆ ਚੱਲੀ ਜਾਂਦੀ ਆ।
ਅੱਗੇ ਮੈਂ ਤਾਂ ਕਹੀ ਜਾਂਦਾ, ਮੈਂ ਕਿਹਾ ਇਹ ਤਾਂ ਵਧੀਆ ਗੱਲ ਆ, ਕੰਮ ਕਾਰ ਕਰਦੇ ਆ ਜਵਾਕ ਤਾਂ ਚੰਗੀ ਗੱਲ ਆ। ਹੈ
ਹਾਂਜੀ ਮਾਮਾ ਜੀ।
ਮਾਮੀ ਨੂੰ ਨਾਲ ਲਿਆਉਂਦੇ।
ਉਹ ਬਸ ਘਰੇ ਵੀ ਨਹੀਂ ਫਿਰ ਸਰਦਾ ਜੇ ਮੈਂ ਆ ਜਾਈਏ ਤਾਂ ਇੱਥੇ ਹੈ, ਤਾਂ ਕਰਕੇ।
ਹਾਂਜੀ, ਮੈਂ ਚਲੋ
ਉਹ ਥੋੜੀ ਜਿਹੀ ਇਹਨਾਂ ਦੀ ਭਾਈ ਆਪਸ ਵਿੱਚ ਦੀ ਊਂ ਵੀ ਘੱਟ ਬਣਦੀ ਐ, ਇਕੱਠੇ ਬੱਸ 'ਚ ਬਹਿੰਦੇ ਨਹੀਂ ਨਾ ਇੱਕ ਸੀਟ ਤੇ।
ਉਹ ਕਿੱਥੇ ਬਹਿੰਦੇ ਆ, ਤੈਨੂੰ ਤਾਂ ਪਤਾ ਹੀ ਹੈ ਪਹਿਲੇ ਦਿਨ ਤੋਂ ਹੈ।
ਚੱਲ ਕੋਈ ਨਹੀਂ, ਐ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ ਹੈ।
ਇਹ ਤਾਂ ਉਹੀ ਗੱਲ ਆ ਵੀ ਆ ਮੇਰੀ ਭੈਣ ਦੀ ਨਰਵਾਈ ਆ, ਉਧਰ ਬਾਈ ਤੇਰੀ ਨਰਵਾਈ ਆ ਹੈ, ਤੇ ਗਾਂ ਮੇਰੀ ਨਰਵਾਈ ਸੀ ਤਾਂ ਕੱਟ ਗਿਆ, ਨਹੀਂ ਉਹਦੇ ਸਾਹਮਣੇ ਤਾਂ ਕੋਈ ਨਹੀਂ ਕੱਟ ਸਕਦਾ।
ਹਾਂ ਹਾਂ, ਨਾ ਨਾ, ਸਹੀ ਗੱਲ ਹੈ ਫਿਰ, ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂ ਪੁੱਤ, ਜਾ ਬਣਾ ਲੈ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਭਾਂਜਿਆ ਕਿਵੇਂ ਆ?
ਠੀਕ ਹੈ ਮਾਮਾ, ਤਗੜਾ ਵਧੀਆ।
ਠੀਕ ਹੈ, ਤੂੰ ਤਾਂ ਮਾਮੇ ਦੇ ਬਰਾਬਰ ਹੀ ਹੁੰਦਾ ਜਾਂਦਾ ਹੈ।
ਤੁਸੀਂ ਦੱਸੋ? ਬਸ ਹੁਣ ਵਿਹਲੇ ਸੀਗੇ।
ਚੱਲ ਹੁਣ ਕੰਮ ਕਾਰ ਆਪਦੇ ਕਰਦੇ ਆ ਨਾ, ਫਿਰ ਜਵਾਕ ਫਿਰ ਆਪਦੇ ਹਿਸਾਬ ਨਾਲ ਹੀ ਖੁਰਾਕ ਖਾਂਦੇ ਆ।
ਇਹ ਤਾਂ ਹੈ ਹੀ। ਨਾਲ ਇਹਦੇ ਕੰਨੀ ਤਾਂ ਮੈਂ ਬਾਹਲਾ ਸੌਖਾ ਹੈ ਤੇਰਾ ਨਾ ਕਿ ਕਿਸੇ ਬਾਹਲਾ ਹੀ ਸੌਖਾ ਹੈ, ਬਸ ਦੇਖ ਦੇਖ ਖੁਸ਼ ਹੋਣਾ ਵੀ ਜਿਉਂਦਾ ਰਹੇ ਮੇਰਾ ਪੁੱਤ।
ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਚੰਗੀ ਗੱਲ ਆ ਭਾਈ।
ਬਸ ਤੁਹਾਡੀ ਖੁਸ਼ੀ ਚਾਹੀਦੀ ਹੈ ਸਾਨੂੰ, ਹੋਰ ਕੀ ਚਾਹੀਦਾ ਕਿ ਨਹੀਂ।
ਹਾਂ, ਇਹੀ ਤਾਂ ਗੱਲ ਹੈ। ਨਾਲੇ ਗੱਲ ਐ ਹੁੰਦੀ ਹੈ ਨਾ ਬਾਈ, ਧੀ ਪੁੱਤ ਚੰਗਾ ਹੋਵੇ ਨਾ, ਸੁਰਗ ਦਾ ਝੂਟਾ ਇੱਥੇ ਹੀ ਮਿਲ ਜਾਂਦਾ।
ਹਾਂ ਬਿਲਕੁਲ ਬਿਲਕੁਲ, ਹਾਂ ਸਹੀ ਗੱਲ ਹੈ,
ਜੇ ਜਵਾਕ ਖੁਸ਼ ਨੇ ਤਾਂ ਆਪ ਵੀ ਖੁਸ਼ ਹੈ, ਹੈਂ?
ਆਪ ਵੀ ਖੁਸ਼ ਹੈ।
ਨਹੀਂ ਤਾਂ ਫਿਰ ਮੇਰੇ ਵਾਂਗੂ ਤੁਹਾਨੂੰ ਪਤਾ ਹੀ ਹੈ ਭਰਾ।
ਹਾਂ ਨਹੀਂ, ਅੱਜ ਕੱਲ ਤਾਂ ਸੱਚੀ ਗੱਲ ਹੈ, ਮੰਡੀਰ ਐਨੇ ਤਾਂ ਨਸ਼ੇ ਕਰਦੇ ਐ, ਐ ਨਹੀਂ ਪਤਾ ਵੀ ਕਿੱਥੋਂ ਲਾਂਭਾ ਲਿਆਉਣ, ਕਿੱਧਰ ਨੂੰ ਵਗ ਜਾਣ। ਐ ਤਾਂ ਮੇਰਾ ਬੱਬਰ ਸ਼ੇਰ ਹੈ, ਕਿਸੇ ਪਾਸੇ ਸਾਨੂੰ ਕੋਈ ਚਿੰਤਾ ਨਹੀਂ।
ਜ਼ਿੰਮੇਵਾਰੀ ਪੈ ਗਈ ਨਾ ਬਾਪੂ ਹੁਣ, ਗੱਲ ਤਾਂ ਗੱਲ ਦੀ ਹੈ, ਜੇ ਟਾਈਮ ਸਿਰ ਜ਼ਿੰਮੇਵਾਰੀ
ਹਾਂ
ਤੇ ਤੇਰੇ ਭਰਾ ਨੂੰ ਵੀ ਸਮਝਾ ਦਿਆ ਕਰ, ਉਹਦੇ ਵੀ ਜ਼ਿੰਮੇਵਾਰੀ ਪਾ ਦਈਏ।
ਪੈ ਗਈ ਨਾ,
ਮੈਂ ਤਾਂ ਪਾਉਣ ਨੂੰ ਫਿਰਦਾ ਗੱਲ ਚ ਵੀ ਚੱਲ 2 ਸਾਲ ਨੂੰ ਹੋਰ ਉਹ ਕਰ ਦਿਆਂਗੇ।
ਪੈ ਜੂਗੀ ਜ਼ਿੰਮੇਵਾਰੀ। ਜਦੋਂ ਕੈਨੇਡਾ ਵਗ ਗਿਆ ਨਾ, ਜਾਂਦੇ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਪਊਗੀ, ਤੁਸੀਂ ਐਂ ਦੇਖੀ ਜਾਇਓ।
ਆਹ ਕਾਹਨੂੰ ਪੈ ਜੂਗੀ ਜ਼ਿੰਮੇਵਾਰੀਆਂ, ਮੈਨੂੰ ਤਾਂ ਲੱਗਦਾ ਜਦੋਂ ਇੱਥੇ ਨਹੀਂ ਕੋਈ ਕੋਈ ਕੀਤਾ ਆਪਾਂ ਨੂੰ, ਇੱਥੇ ਸੁੱਖ ਨਹੀਂ ਤਾਂ ਇੱਕ ਦਿਨ ਤਾਂ ਖੇਤ ਜਾ ਕੇ ਨਹੀਂ ਖੜਾ ਹੋਆ।
ਹੈਂ, ਕੱਲ ਨੂੰ ਤੁਹਾਨੂੰ ਪਤਾ ਲੱਗਿਆ ਲਓ।
ਨਾ ਕੋਈ ਨਹੀਂ, ਚੱਲ ਇਹ ਵੀ ਕੋਈ ਬਾਹਲਾ ਫਿਕਰ ਨਾ ਕਰ, ਦਿਨ ਬਦਲਦੇ ਬਦਲਦੇ ਬਦਲ ਜਾਂਦੇ ਆ, ਖਬਰ ਹੈ ਉੱਥੇ ਜਾ ਕੇ ਸੁਧਾਰ ਕਰ ਹੀ ਲਵੇ।
ਇਹੀ ਗੱਲ, ਸਹੀ ਗੱਲ ਹੈ, ਸਹੀ।
ਹਾਂ ਬਾਪੂ, ਗੱਲ ਆਇਆ ਨਾ ਫਿਰ ਉੱਥੇ ਕੰਮ ਕਾਰ ਹੋ ਜਾਂਦਾ, ਠੀਕ ਹੈ, ਸ਼ਿਫਟਾਂ ਲਾਉਣੀਆਂ, ਪੜ੍ਹਨਾ ਕਰਨਾ ਸਾਰਾ ਕੁਝ, ਫਿਰ ਬੰਦੇ ਨੂੰ ਅਕਲ ਆ ਜਾਂਦੀ ਹੈ।
ਹਾਂ ਹਾਂ
ਜਦੋਂ ਬਾਹਰ ਤਾਂ ਕਿਸੇ ਨਾਲ ਬੈਠਣਾ ਉੱਠਣਾ ਮਿਲਦਾ ਨਹੀਂ ਹੈ।
ਅੱਜ ਮੈਂ ਤਾਂ ਹਜੇ ਐਂ ਕਿਹਾ ਹਾਂ ਮੈਂ ਤਾਂ ਠਹਿਰ ਕੇ ਜਾਊਂਗਾ, ਕੋਈ ਨਹੀਂ ਕੱਲ ਨੂੰ ਜਾਂ ਪਰਸੋਂ ਜਾਇਆ ਵਾ ਨਾ। ਕਹਿੰਦਾ ਮੈਂ ਤਾਂ ਭੂਆ ਕੋਲੇ ਹੁਣ ਤੈਨੂੰ ਫੋਨ ਕਰ ਦੇਣਾ ਜਾਂ ਮੈਂ ਤੈਨੂੰ ਅੱਡੇ ਚੜਾਇਆ ਉਹਨਾਂ ਤੂੰ ਜਾ ਕੇ ਆ, ਜਾ ਕੇ ਆ ਤੂੰ।
ਉਹਨੂੰ ਕਾਹਲ ਆ ਬਈ ਜਾਣ ਦੀ, ਫਿਰ ਉੱਥੇ ਹੁਣ ਆਪ ਹੀ ਪਕਾ ਕੇ ਖਾਣੀਆਂ ਪੈਣਗੀਆਂ, ਫੇਰ
ਹਾਂ, ਉਹੀ ਤਾਂ
ਤੇ ਆਪ ਆ
ਪਤਾ ਲੱਗੂ।
ਗੱਲ ਆ।
ਜਾਂਦਾ ਨਾਲ, ਅੱਜ ਆਪ ਕਿਉਂ ਨਹੀਂ ਆਇਆ?
ਉਹ ਬੱਸ ਲੀੜੇ ਕੱਪੜੇ ਜਿੱਦਾਂ ਕਰਦਾ ਫਿਰਦਾ ਉਹ, ਪਤਾ ਨਹੀਂ ਉਹਦੇ
ਚਲੋ
ਅੱਛਾ ਅੱਛਾ ਅੱਛਾ,
ਦੋਸਤ ਆਏ ਹੋਏ ਸੀ ਕੋਟ ਸ਼ਮੀਰ ਤੋਂ, ਕਹਿੰਦਾ ਬਠਿੰਡੇ ਜਾਣਾ ਸੀ।
ਠੀਕ ਹੈ, ਠੀਕ ਹੈ।
ਹੋ ਗਿਆ ਹੱਲ ਪੈਸਿਆਂ ਦਾ ਸਾਰਾ?
ਨਹੀਂ ਉਹ ਮਾੜੇ ਮੋਟੇ ਜਿਹੜੇ ਹੁਣ ਲੀੜੇ ਕੱਪੜੇ ਦਾ ਤਾਂ ਹੁਣ ਆਏ ਸੀਗਾ, ਦੇ ਤੇ ਘਰੋਂ ਪੈਸੇ। ਉਹ ਲੀੜਾ ਕੱਪੜਾ ਕਿਹੜਾ ਸਸਤਾ ਆਉਂਦਾ, ਫਿਰ ਮਾੜੀ ਚੀਜ਼ ਕਹਿੰਦਾ ਮੈਂ ਲੈ ਕੇ ਨਹੀਂ ਆਣੀ, ਮੇਰੇ ਐ ਹੋਊਗੀ, ਐ
ਅੱਛਾ ਅੱਛਾ।
ਹੂੰ ਹੂੰ, ਇਹ ਤਾਂ ਹੈ।
ਉਹ ਕਰੂਗਾ ਹੈ ਕੋਈ।
ਚੱਲ ਐਂ ਕਰੋ ਪੁੱਤ, ਤੇਰੇ ਮਾਮੇ ਦਾ ਕੰਮ ਤਾਂ ਫਿਰ ਕਰੋ ਆਪਾਂ ਰਲ ਮਿਲ ਕੇ ਜਿਵੇਂ ਵੀ ਹੋ ਸਕਦਾ ਹਨਾ।
ਹੂੰ। ਨਾਲੇ ਮਾਮਾ ਕਹਿੰਦਾ ਹੋ ਗਿਆ ਹੱਲ, ਲੀੜਾ ਕੱਪੜਾ ਲਈ ਜਾਂਦੇ ਆ, ਫਿਰ ਹੋਰ ਤਾਂ ਕੀ ਚਾਹੀਦਾ ਉੱਤੇ ਰੁਪਈਏ ਕਿ ਹੈਗੇ ਘੱਟ ਆ ਮਾਮਾ?
ਜੇ ਘੱਟ ਆ ਪੁੱਤ ਫੇਰ ਹੀ ਆਇਆ ਤੇਰਾ ਮਾਮਾ।
ਉਹ ਭਾਈ ਜਿੰਨੇ ਮੇਰੇ ਕੋਲ ਸੀਗੇ ਤੈਨੂੰ ਦੱਸਾਂ ਵਿਕਰ ਸਿਆਂ, ਉਹਨਾਂ ਤਾਂ ਮੈਂ ਕਰਤਾ।
ਹੂੰ
ਦੇਖ 16-17 ਲੱਖ ਮੰਗੂ ਮੇਰੇ ਕੋਲ ਸੀਗਾ।
ਠੀਕ ਹੈ।
ਹੁਣ ਬਾਕੀ ਭਾਈ 20-25 ਲੱਖ ਰੁਪਏ ਲੱਗਦਾ ਉੱਥੇ, ਕਿਹੜਾ ਥੋੜਾ, ਕਿਹੜਾ ਪੁੱਛੋ ਮੰਡੀ ਜਾਣਾ ਵੀ ਭਾਈ ਉਹ ਹੈ।
ਹਾਂ, ਪੈਸੇ ਦਾ ਕੰਮ ਹੈ ਨਾ ਉੱਥੇ ਤਾਂ।
ਹਾਂ, ਤੇ ਹੁਣ ਉਹੀ ਗੱਲ ਆੜਤੀਆ ਵੀ ਜਵਾਬ ਜਿਹਾ ਦਿੰਦਾ, ਬਥੇਰੇ ਪੁੱਛ ਲਏ, ਕੁਛ ਪੈਸੇ ਦੇ ਤੇ ਪਿੰਡ ਚੋਂ ਵੀ ਇੱਕ ਦੋ ਜਣਿਆਂ ਨਾਲ ਗੱਲ ਕੀਤੀ ਹੈ।
ਹਾਂ ਹੂੰ ਅੱਛਾ ਅੱਛਾ,
ਹਾਂ, ਤਾਂ ਹੀ ਸਵਾਲ ਤੁਹਾਨੂੰ ਪਾਇਆ, ਮੈਂ ਕਿਹਾ ਭੈਣ ਭਰਾ ਹੀ ਕੰਮ ਆਉਂਦਾ, ਹੋਰ ਫਿਰ ਕਿਹਦੇ ਕੋਲ ਜਾਈਏ ਹੈ।
ਉਹ ਬਾਪੂ ਗੱਲ ਤਾਂ ਕਰੀ ਸੀ ਮੇਰੇ ਕੋਲ ਮਨਿੰਦਰ ਨੇ, ਹੈਂ ਇਹਦੇ ਕੋਲ ਵੀ ਹੁਣ 70,000 ਰੁਪਇਆ ਤਾਂ ਹੈਗਾ, ਜਿੰਨੇ ਕੋਲ ਹੈਗੇ ਆ ਉਹਨੇ ਵੱਲੋਂ ਤਾਂ ਆਪਾਂ ਜਮਾਂ ਜਵਾਬ ਨਹੀਂ ਦਿੰਦੇ, ਭਾਵੇਂ ਸਾਰੇ ਲੈ ਜਾਓ, ਖਾਤੇ 'ਚ 1 ਰੁਪਇਆ ਵੀ ਨਾ ਰੱਖੋ।
ਚੱਲ ਕੋਈ ਨਹੀਂ। ਹੂੰ।
ਉਹ ਮੈਂ ਆੜ੍ਹਤੀਏ ਕੋਲੇ ਵੀ ਜਾ ਕੇ ਆਇਆ ਸੀ, ਆੜ੍ਹਤੀਏ ਨੂੰ ਮੈਂ ਪੁੱਛਿਆ ਸੀ, ਆੜ੍ਹਤੀਆ ਕਹਿੰਦਾ ਵੀ ਫਿਰ ਜਿੰਨਾ ਚਿਰ ਫਸਲ ਨਹੀਂ ਆਉਂਦੀ ਉਹਨਾਂ ਚਿਰ ਤਾਂ ਮੈਂ ਕਿਵੇਂ ਕਰ ਸਕਦਾ, ਕਹਿੰਦਾ ਰੁਪਈਆਂ ਦਾ ਹੱਲ। ਕਹਿੰਦਾ ਪਿਛਲੀ ਵਾਰੀ ਕਹਿੰਦਾ ਤੁਸੀਂ ਲੱਖ 2 ਲੱਖ ਰੁਪਇਆ ਪਹਿਲਾਂ ਫੜ ਲਿਆ ਵਿਆਹ ਵੇਲੇ।
ਬਸ ਆਹੀ ਦਿੱਕਤ ਸੀ ਤੇਰੇ ਨਾਲ ਕਿੱਕਰ ਸਿਆਂ, ਵੀ ਥੋੜੀ ਜਿਹੀ ਨਾ ਤੰਗੀ ਫੰਗੀ ਜ਼ਿਆਦੇ ਹੋਈ ਪਈ ਸੀ, ਦੇਖ ਲੈ। ਚੱਲ ਕੋਈ ਨਹੀਂ, ਫੇਰ ਵੀ ਤੇਰਾ ਤਾਂ ਹੱਲ ਕਰਾਂਗੀ, ਭਾਵੇਂ ਕਿਵੇਂ ਕਰਨਾ ਪਵੇ।
ਇਹਦਾ ਹੱਲ ਤਾਂ ਕਰਨਾ ਹੀ ਪਊ। ਮੈਨੂੰ 15 ਦਿਨ ਹੋ ਗਏ ਤੁਹਾਨੂੰ ਤਲਾਹ ਕਰਤੀ ਨੂੰ। ਹੁਣ ਤੁਹਾਨੂੰ ਆੜਤੀਏ ਨੇ ਜਵਾਬ ਦਿੱਤਾ ਤੇ ਜਿੱਦੇ ਸੋਨੂੰ ਲੋੜ ਹੁੰਦੀ ਭਾਵੇਂ 5 ਲੱਖ ਫੜ ਲਿਓ ਆੜਤੀਏ ਤੋਂ ਤੁਸੀਂ।
ਚੱਲ ਕੋਈ ਨਹੀਂ, ਹੁਣ ਤੂੰ ਬਾਹਲਾ ਉੱਚਾ ਨਾ ਬੋਲੀ, ਇਹ ਤਾਂ ਗੁੱਸਾ ਕਰੇ ਨਾ ਕਸੇ, ਤੇਰੀ ਮਾਂ ਜ਼ਿਆਦੇ ਬਸ ਗੁੱਸਾ ਕਰਦੀ ਐ। ਸਭ ਕੁਝ ਹੋ ਜੂ, ਐਵੇਂ ਨਾ ਫਿਕਰ ਕਰੀ ਜਾ।
ਉਹ ਬਾਪੂ ਮਾਂ ਨੂੰ ਵੀ ਪਤਾ ਹੀ ਆ ਸਾਰਾ ਵੀ ਕਿੱਥੋਂ ਆਉਣਗੇ ਪੈਸੇ, ਹੈਂ ਇਹੀ ਇਕੱਲੀ ਕਮਾਉਂਦੀ ਐ। ਆਪਣੇ ਜਿਹੜੇ ਰੁਪਈਏ ਆ ਤੈਨੂੰ ਪਤਾ 6 ਮਹੀਨਿਆਂ ਤੋਂ ਆਉਂਦੇ ਆ, ਉਹ ਆਉਂਦੇ ਬਾਅਦ ਆ, ਲੱਗੇ ਪਹਿਲਾਂ ਪਏ ਹੁੰਦੇ ਆ। ਹੈਂ ਇਹਦੇ ਵਾਲੇ ਜਿਹੜੇ ਚਾਰ ਪੈਸੇ ਬਚਦੇ ਆ ਉਹਦੇ ਨਾਲ ਕੋਈ ਦਵਾਈ ਬੂਟੀ ਚੱਲ ਜਾਂਦੀ ਹੈਗੀ, ਠੀਕ ਹੈ, ਇਹਦੇ ਘਰਦਿਆਂ ਦੀ ਦਵਾਈ ਬੂਟੀ ਚੱਲੀ ਜਾਂਦੀ ਆ, ਗੱਡੀ ਦੀ ਕਿਸ਼ਤ ਨਿਕਲੀ ਜਾਂਦੀ ਆ, ਬਾਕੀ ਹੁਣ ਤਿੱਥ ਤਿਉਹਾਰ ਕੋਈ ਆਇਆ ਰਹਿੰਦਾ ਉੱਥੇ ਲੱਗ ਜਾਂਦੇ ਰੁਪਈਏ, ਬਚਤ ਹੈ ਹੀ ਨਹੀਂ ਕਿਸੇ ਪਾਸੇ, ਇੱਕ ਮਹਿੰਗਾਈ ਜ਼ਿਆਦਾ ਹੋ ਗਈ।
ਹੋਰ
ਬਿੰਦਰੇ, ਇੱਕ ਗੱਲ ਆਖਾਂ, ਗੁੱਸਾ ਤਾਂ ਕਰੀ ਨਾ ਮੇਰੀ ਗੱਲ ਦਾ।
ਹਾਂ ਬਾਈ।
ਤੂੰ ਤਾਂ ਮੇਰੇ ਨਾਲ ਕਦੇ ਇੰਨੀ ਕੋਰੀ ਹੋਈ ਨਹੀਂ ਸੀ, ਮੁੰਡਾ ਤੇਰਾ ਕੋਰਾ ਵਾਲਾ ਲੱਗਦਾ।
ਮੁੰਡੇ ਨੇ ਕੋਰਾ ਹੋਣਾ ਹੀ ਹੈ ਬਾਈ, ਸਾਰੇ ਕੰਮ ਨਿਕਲੋਗੇ। 11 ਲੱਖ ਰੁਪਈਆ ਲਾ ਕੇ ਛੱਤ ਪਵਾ ਕੇ ਗਿਆ ਸੀ ਕੋਠੀ ਦੀ, ਫੇਰ ਕੋਠੀ ਦੇ ਵਿੱਚ ਬੈਠਾ 3 ਲੱਖ ਤੂੰ ਨਾਨਕ ਛੱਕ ਦਾ ਦੇ ਗਿਆ ਸੀਗਾ ਤੇ ਇਹਨੇ ਹੁਣ ਕੋਰਾ ਹੋਣਾ ਹੀ ਆ। ਇਹਨੇ ਆਪਦਾ ਵਿਆਹ ਕਰਾ ਲਿਆ, ਚੰਗੀ ਕੋਠੀ ਪੈਗੀ, ਇਹਨੂੰ ਆਪਦੀ ਜ਼ਿੰਦਗੀ ਲੋੜ ਨਹੀਂ। ਕੁੜੀ ਆ ਕੁਮਾਰੀ ਮੇਰੀ, ਉਹ ਮੈਨੂੰ ਟੈਨਸ਼ਨ ਆ ਵਿਆਹੁਣ ਦੀ।
ਉਹ ਨਹੀਂ ਮਾਮਾ, ਕੋਈ ਕੋਰੇ ਵਾਲੀ ਗੱਲ ਨਹੀਂ ਹੈਗੀ, ਗੱਲ ਤਾਂ ਗੱਲ ਦੀ ਹੈ ਵੀ ਚੱਲ ਪੈਸੇ ਫੜੇ ਸੀ ਉਧਾਰ ਸੁਧਾਰ ਆਪਾਂ ਵਾਪਸ ਕਰ ਵੀ ਦਿੱਤੇ ਨਾ ਹੋਏ ਜੇ, ਪਰ ਆਇਆ ਵੀ ਹੁਣ ਹੱਥ ਪੈਂਦਾ ਨਹੀਂ, ਜਿੰਨਾ ਤੋਂ ਪਹਿਲਾਂ ਫੜਨੇ ਸੀਗੇ ਉਹ ਫੜ ਕੇ ਤੁਹਾਨੂੰ ਵਾਪਸ ਕਰਤੇ, ਹੁਣ ਉਹਨਾਂ
ਉਹੀ ਤਾਂ ਹੈ।
ਬਾਕੀ ਭਾਈ ਮੇਰੀ ਗੱਲ ਸੁਣ ਕਾਕਾ, ਜਿੰਨਾ ਟਾਈਮ ਤੇਰਾ ਪਿਓ ਬੈਠਾ ਹਜੇ ਤਾਂ ਮੇਰਾ ਇਹਨਾਂ ਨਾਲ ਵਰਤੇਵਾ ਹੈਗਾ, ਹਜੇ ਤਾਂ ਤੁਸੀਂ ਹਨਾ ਬੋਲਦੇ, ਚੱਲ ਕੋਈ ਗੱਲ ਨਹੀਂ, ਜਵਾਕ ਬੋਲਦੇ ਵੀ ਹੁੰਦੇ, ਮੈਂ ਇਹ ਨਹੀਂ ਕਹਿੰਦਾ ਹੈ
ਦੇ ਹੌਲੀ ਹੌਲੀ ਲਾਈ ਜਾਂਦੇ ਆ।
ਉਹ ਕੋਈ ਨਹੀਂ, ਹੁਣ ਐ ਨਾ ਜ਼ਿਆਦੇ ਕਬੀਲਦਾਰੀ ਤਾਂ ਹੁਣ ਇਹੀ ਸਾਂਭਦੇ ਆ, ਮੈਂ ਤਾਂ ਫਾਰੰਗੀ ਐ, ਮੈਂ ਤਾਂ ਸਮਝ ਲੈ, ਪਰ ਫੇਰ ਵੀ ਜ਼ਿੰਮੇਵਾਰੀਆਂ ਤਾਂ ਹੈਗੀਆਂ ਨੇ ਭਾਵੇਂ।
ਕਾਕਾ। ਨਹੀਂ ਦੇਖ ਬਾਈ, ਮੈਂ ਤਾਂ ਤੁਹਾਡੇ ਮੂਹਰੇ ਨਾ ਆ ਝੋਲੀ ਅੜਦਾ ਵੀ ਬਾਈ, ਮੈਂ ਤਾਂ ਇਹਦੇ ਚ ਖੈਰ ਪਵਾਉਣ ਆਇਆ ਦੇਖ ਹੈ
ਬਾਈ ਨਹੀਂ, ਤੂੰ ਇਹ
ਕੋਈ ਨਾ ਕੋਈ ਨਾ ਤੂੰ,
ਬੇਰ ਹੈ।
ਕੰਮ ਨਹੀਂ ਕਰਨਾ, ਤੈਨੂੰ ਪੈਸੇ ਦਾ ਹੱਲ ਮੈਂ ਆਪੇ ਕਰਾ ਕੇ ਦਊਂ।
ਹਾਂ
ਇਸ ਕਮਰੇ ਚੋਂ ਕੱਢ ਕੇ ਤੇਰਾ ਮਾਮਾ ਉੱਥੇ ਲੈ ਕੇ ਗਿਆ ਸੀ, ਕੋਠੀ ਫੇਰ ਪਾਈ ਸੀ, ਇੱਥੇ ਵਾਹੀ ਸੀ ਮੈਨੂੰ।
ਉਹ ਫਿਰ ਮਿਹਣੇ, ਤੂੰ ਮਿਹਣੇ ਨਾ ਦੇ ਮੁੰਡੇ ਨੂੰ, ਮਿਹਣੇ ਨਾ ਦੇ।
ਮੈਨੇ ਕਹਿਣਾ ਨੇ ਅੱਜ ਮੇਰਾ ਭਰਾ ਆਇਆ, ਅੱਜ ਇਹ ਮੂਹਰੇ ਹੋ ਕੇ ਬਹਿ ਗਿਆ ਪ੍ਰਧਾਨ।
ਹਾਂ ਫਿਰ ਕੋਈ ਨਹੀਂ, ਤੇਰਾ ਭਰਾ ਆਇਆ, ਸਾਡਾ ਵੀ ਕੁਛ ਲੱਗਦਾ ਹੈ, ਸਭ ਕੁਛ ਕਰਾਂਗੇ।
ਚਲੋ ਮੇਰੀ ਗੱਲ ਸੁਣੋ ਬਾਈ, ਦੇਖ ਭੈਣ ਤੁਸੀਂ ਆਪਸ ਚ ਨਾ ਬੋਲੋ, ਕੋਈ ਗੱਲ ਨਹੀਂ, ਜੇ ਹੋ ਗਿਆ ਤਾਂ ਹੱਲ, ਕੋਈ ਗੱਲ ਨਹੀਂ ਭਾਈ ਹੈ।
ਜੇ ਹੋ ਗਿਆ ਕਿਉਂ ਫਿਕਰ ਸਾਹਿਬ, ਸਭ ਕੁਛ ਕਰਾਂਗੇ, ਤੂੰ ਬੇਫਿਕਰ ਹੋ ਜਾ, ਕੋਈ ਨਹੀਂ ਕਰ ਲਾਂਗੇ। ਆਹੀ ਹੈ ਥੋੜੇ ਜਿਹੇ ਘੱਟ ਕੀਤੇ ਜਾਣਗੇ
70,000 ਤਾਂ ਫਿਰ ਪਿਆ ਹੀ ਹੈ ਬਾਪੂ, 70,000 ਵੱਲੋਂ ਤਾਂ ਆਪਾਂ ਜਾਂਦੇ ਨਹੀਂ ਕਿਸੇ ਪਾਸੇ, ਤਾਂ ਭਾਵੇਂ ਹੁਣੀ ਲੈ ਜਾਓ ਤੁਸੀਂ, ਮੈਂ ਅਕਾਊਂਟ 'ਚ ਐਂਟਰੀ ਮਾਰ ਦੂੰ।
ਬਸ ਫਿਰ ਉਹ ਤਾਂ ਤੂੰ ਲਈ ਜਾਈ ਅੱਜ।
ਲੈ ਭਾਈ ਮੇਰੀ ਗੱਲ ਸੁਣ, ਹਾਂ
ਨਾ 70,000 ਦਾ ਸਾਨ ਕਰਾਉਣਾ ਇਹਨੇ।
ਫਿਰ ਮਾਂ ਹੁਣ ਕਰੀਏ ਕੀ ਹੱਲ, ਤੂੰ ਐਂ ਦੱਸ।
70-80 ਹਜ਼ਾਰ ਦਾ ਭਾਈ ਕੜਾ ਹੀ ਆ ਮੇਰਾ। ਫਿਰ ਮੈਂ ਤਾਂ ਹੁਣ ਉਹੀ ਗੱਲ ਐ ਵੀ ਇਹ ਵੀ ਚੱਲ ਲੋਕ ਲੱਜਤ ਪਾਈ ਫਿਰਦਾ, ਇਹ ਵੀ ਹੁਣ ਵੇਚ ਵਿਚਾਰਾ ਤਾਂ ਕਰਨਾ ਹੀ ਪਊਗਾ।
ਹਾਂ
ਨਹੀਂ ਨਹੀਂ ਮਾਮਾ ਜੀ, ਹੱਲ ਤਾਂ ਪੱਕਾ ਅਸੀਂ ਕਰ ਦਿੰਦੇ, ਪਰ ਅਸੀਂ ਕੀ ਕਰੀਏ ਹੁਣ ਸਾਡੇ ਕੋਲ ਐਨ ਮੌਕੇ ਤੇ 5 ਲੱਖ ਰੁਪਈਆ ਨਹੀਂ ਹੈਗਾ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਕੋਈ ਹੱਲ ਹੋ ਜਾਂਦਾ।
ਪੁੱਤ ਹੱਲ ਤਾਂ ਹੋ ਜੂ ਜੇ ਸਾਡੀ ਰਾਏ ਨਾਲ ਚੱਲੋਗੇ।
ਤੂੰ ਦੱਸ ਮਾਂ ਫਿਰ ਕਿਵੇਂ ਹੋਊਗਾ ਹੱਲ, ਉਵੇਂ ਕਰ ਲੈਨੇ ਆ।
ਮੈਨੂੰ ਹੱਲ ਹੁੰਦਾ ਤੁਹਾਡਾ ਦੀਂਦਾ ਨਹੀਂ ਭਾਈ।
ਨਹੀਂ, ਬੈਠੋ ਬੈਠੋ, ਤੂੰ ਘਬਰਾ ਨਾ।
ਹੋਊਗਾ ਹੱਲ, ਕਿਉਂ ਨਹੀਂ ਹੋਊਗਾ? ਬੈਠ ਬਾਈ,
ਬੈਠੋ ਮੰਮੀ।
ਹਾਂ ਬੈਠ।
ਜਿਹੜੀ ਤੇਰੀ ਸੈਲਰੀ ਹੁੰਦੀ ਹੈ ਉਹ ਤੇ ਲੋਨ ਕਰਾ।
ਦੇਤੀ ਰਹਿ ਹੋ ਜੂ ਭਾਈ ਉਹਦੇ ਤੇ ਲਾਉਣ।
ਬਾਪੂ ਲੋਨ,
ਹਾਂ ਹੋਊਗਾ, ਹੋਊ ਕਿਉਂ ਨਾ, ਜਦੋਂ ਮਹੀਨੇ ਦੇ ਮਹੀਨੇ 50,000 ਖਾਤੇ 'ਚ ਆਉਂਦਾ ਇਹਦੇ।
ਫਿਰ ਲੋਨ ਵਾਲੀ ਕਿਸ਼ਤ 90 ਉਹ ਕਿਵੇਂ ਨਿਕਲਿਆ ਕਰੂਗੀ?
ਕਿਸ਼ਤ ਅਸੀਂ ਆਪੇ ਕੱਢਿਆ ਕਰਾਂਗੇ, ਤੇਰਾ ਮਾਮਾ ਇਕੱਠੇ ਹੋ।
ਉਹ ਭਾਈ ਮੈਂ ਤਾਂ ਤੁਹਾਡੇ, ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਆਹੀ 6-7 ਮਹੀਨਿਆਂ ਵਾਸਤੇ ਹੀ ਕਹਿੰਦਾ ਸੀ ਹੈ। ਜੇ ਤੁਸੀਂ ਮੇਰੀ ਇੰਨੀ ਵੀ ਨਹੀਂ ਰੱਖਣੀ ਤਾਂ ਫਿਰ ਤੁਸੀਂ ਉਸ ਹਿਸਾਬ ਨਾਲ ਦੇਖ ਲਓ ਭਾਈ, ਮੈਂ ਅੱਗੇ ਤੋਂ ਨਾ ਤੁਹਾਨੂੰ ਸਵਾਲ ਪਾਉਂਗਾ, ਠੀਕ ਹੈ ਨਾ?
ਨਾ ਦੇਖ ਦੇਖ ਪੁੱਤ, ਤੇਰੇ ਮਾਮਾ ਹੈ, ਫਿਰ ਵੀ ਆਪਾਂ ਨੂੰ ਖੜਨਾ ਪਊ ਇਹਦੇ ਬਰਾਬਰ।
ਹਾਂ, ਤੁਸੀਂ ਇੱਥੋਂ ਆਏ ਹੋ ਅੱਜ ਮੈਨੂੰ ਤੁਸੀਂ ਖਾਲੀ ਮੋੜੋਗੇ ਨਾ ਤਾਂ
ਉਹ ਮਾਮਾ ਨਹੀਂ ਖਾਲੀ ਨਹੀਂ ਮੋੜਦੇ, ਪਰ ਗੱਲ ਹੁਣ ਬੇਬੇ ਲੋਨ ਵਾਲੀ ਚੱਲ ਤੂੰ ਛੇੜ ਲਈ ਗੱਲ ਬਾਪੂ, ਤੂੰ ਤਾਂ ਹੁਣ ਇੱਥੇ ਹੈ ਨਹੀਂ ਸੀਗਾ, ਤੂੰ ਤਾਂ ਗਿਆ ਸੀ ਯਾਤਰਾ ਤੇ ਹੈਂ।
ਹੂੰ ਹਾਂ ਫਿਰ
ਤਨਖਾਹ ਤੇ ਤਾਂ ਅਸੀਂ ਲੋਨ ਕਰਾ ਲਿਆ ਪਹਿਲਾਂ ਹੀ।
ਅੱਛਾ
ਲੋਨ ਕਰਾ ਲਿਆ?
ਹਾਂ
ਲੋਨ ਕਿੱਥੇ ਵਰਤਦਾ ਕਰਾ ਕੇ?
ਬਾਪੂ ਤੁਹਾਨੂੰ ਦੱਸਿਆ ਸੀ ਨਾ ਇਹਦੇ ਭਰਾ ਨੇ ਕੰਮ ਤੋਰਨਾ ਹੈ, ਇਹਦੇ ਭਰਾ ਨੂੰ ਪੈਸੇ ਚਾਹੀਦੇ ਸੀਗੇ, 4 ਲੱਖ ਰੁਪਇਆ ਲੋਨ ਕਰਾਇਆ ਸੀ, ਉੱਥੇ ਭਰਤਾ ਸੀ ਤਾਂ।
ਹਾਂ ਆਹੋ ਲੈ ਦੱਸੋ, ਹੁਣ ਦੱਸੋ ਉੱਥੇ ਵੀ ਰਿਸ਼ਤੇਦਾਰੀ ਦਾ ਮਾਮਲਾ, ਫਿਰ ਜੇ ਉੱਧਰ ਨਹੀਂ ਸੀ ਦਿੰਦੇ ਫਿਰ ਇਹਦਾ ਮੂੰਹ ਨੀਵਾਂ ਹੁੰਦਾ ਸੀਗਾ।
ਅੱਛਾ, ਉਹਨੇ ਤਾਂ ਤੇਰੇ ਵਿਹੜੇ 'ਚ ਪੰਡ ਬੰਨ ਕੇ ਸਿੱਟਤੀ, ਜਿਹਨੇ ਤੈਨੂੰ ਇੰਨੀਆਂ ਮੁਸ਼ਕਲਾਂ 'ਚੋਂ ਕੱਢਿਆ ਉਹਨੂੰ ਤਾਂ ਭੁੱਲ ਗਿਆ। ਇਹਦਾ ਹੀ ਰਿਸ਼ਤੇਦਾਰੀ ਦਾ ਮਾਮਲਾ, ਤੇਰਾ ਭਰਾ ਤਾਂ ਤੈਨੂੰ ਨੇੜੇ ਹੋ ਗਿਆ ਤੇ ਮੇਰੇ ਭਰਾ ਦੀਆਂ ਮਜਬੂਰੀਆਂ ਤੁਸੀਂ ਸਮਝ ਗਏ ਨਹੀਂ।
ਮੰਮੀ ਜੀ, ਜੇ ਮਾਮੇ ਨੇ ਪਹਿਲਾਂ ਗੱਲ ਕੀਤੀ ਹੁੰਦੀ ਨਾ ਤੇ ਮੈਂ ਉਧਰ ਲੋਨ ਕਰਵਾ ਕੇ ਪੈਸੇ ਨਾ ਦਿੰਦੀ, ਫਿਰ ਮੈਂ ਮਾਮੇ ਨੂੰ ਦਿੰਦੇ ਪੈਸੇ ਲੋਨ ਕਰਾ ਕੇ।
ਅੱਛਾ
ਉਹੀ ਗੱਲ ਦੀ ਤਾਂ ਟੈਨਸ਼ਨ ਆ ਨਾ ਮਾਂ, ਹੁਣ ਪਹਿਲਾਂ ਨਹੀਂ ਸੀ ਪਤਾ, ਮੈਂ ਤਾਂ ਆਪ ਇਹਨੂੰ ਕਹੀ ਜਾਂਦਾ ਵੀ ਨਾ ਤਾਂ ਹੁਣ ਉਹਨਾਂ ਤੋਂ ਪੈਸੇ ਨਾਲ ਦੀ ਨਾਲ ਵਾਪਸ ਫੜਨ ਜੋਗੇ ਆ, ਹਜੇ ਦਿਨ ਤਾਂ 4-5 ਹੋਏ ਉਹਨਾਂ ਨੂੰ ਪੈਸੇ ਦਿੱਤੇ ਨੂੰ ਲੋਨ ਕਰਾ ਕੇ।
ਐ ਤਾਂ ਕਿਵੇਂ ਕਿਹਾ ਜਾਊ ਵੀ ਹੁਣੀ
ਬਾਪੂ ਉਹਨਾਂ ਨੇ ਵਰਤ ਵੀ ਦਿੱਤੇ।
ਹਾਂ ਫਿਰ ਉਹੀ ਤਾਂ ਗੱਲ ਆ ਨਾ।
ਦਿੱਤੇ ਤੇ ਹੁਣੀ ਮੋੜ ਦਿਓ।
ਕੋਈ ਨਹੀਂ ਭਾਈ, ਮੇਰਾ ਭਾਈ ਹੈ, ਮੈਂ ਹੱਲ ਕਰੂੰਗੀ, ਠੀਕ ਹੈ ਨਾ? ਪਰ ਇੱਕ ਵਾਰੀ ਦੱਸਣ ਦਾ ਹੱਕ ਸੀ, ਮੈਂ ਸਾਰੇ ਟੱਬਰ ਨੂੰ ਦੱਸੀ ਜਾਂਦੀ ਆ ਵੀ ਮੇਰੇ ਭਰਾ ਨੂੰ ਪੈਸੇ ਚਾਹੀਦੇ, ਪੈਸੇ ਚਾਹੀਦੇ ਆ।
ਮੰਮੀ
ਤੂੰ ਜਰਕਦੇ ਨੇ ਲੋਨ ਕਰਾ ਕੇ ਦੇ ਆਈ।
ਉਹ
ਇੱਥੇ ਹੁਣ ਦੱਸ ਕਿਹਦੇ ਚ ਕਸੂਰ ਆ, ਮੇਰੇ ਚ ਕਿ ਨੋਹ ਚ ਹੈ?
ਬਸ ਹੁਣ ਤੂੰ ਤਾਂ ਕਲੇਸ਼ ਕਰਨਾ ਹੈ, ਜਿਵੇਂ ਮਰਜ਼ੀ ਹੋਇਆ ਬਸ ਕਲੇਸ਼ ਕਰਨਾ ਹੈ।
ਤੇ ਕਰਾਂ ਨਾ ਕਲੇਸ਼।
ਚੱਲ ਬਾਈ ਮੇਰੀ ਗੱਲ ਸੁਣੋ, ਤੁਸੀਂ ਛੱਡੋ ਇਸ ਗੱਲ ਨੂੰ।
ਆਹ ਦੇਖ ਲੈ।
ਚੱਲ ਕੋਈ ਨਹੀਂ ਭੈਣੇ, ਮੈਂ ਆਪੇ ਦੇਖ ਲੂੰਗਾ।
ਚੱਲ
ਨਹੀਂ ਬਾਈ, ਮੈਂ
ਨਹੀਂ ਤੂੰ
ਮਾਮਾ ਕੋਈ ਮੇਰੀ
ਤੈਨੂੰ ਹੱਲ
ਚਾਹ ਪਾਣੀ ਤਾਂ
ਗੱਲ ਸੁਣ ਸਾਡਾ
ਕਰਕੇ ਦਊਂ
ਨਾ ਬਸ ਕੋਈ ਚਾਹ ਪਾਣੀ ਨਹੀਂ ਭਾਈ, ਹੁਣ ਮੈਂ
ਪੀ ਕੇ ਜਾਈ ਹਜੇ। ਨਹੀਂ ਨਹੀਂ
ਮਾਮਾ ਮੇਰੀ ਗੱਲ ਸੁਣ,
ਜਾਣਾ, ਮੈਨੂੰ ਜਾਣ ਦਿਓ ਤੁਸੀਂ।
ਮੈਂ ਚਾਹ ਲੈ ਕੇ ਆਉਣੀ ਕੋਈ
ਕੋਈ ਆਏ
ਆਹੋ
ਨਹੀਂ ਭਾਈ ਮੇਰੀ ਗੱਲ ਸੁਣ ਕੁੜਗੇ, ਮੇਰੀ ਗੱਲ ਸੁਣ ਲੈ, ਠੀਕ ਹੈ ਨਾ?
ਚੱਲ ਤੂੰ ਚਾਹ ਤਾਂ ਲਿਆ,
ਮੈਨੂੰ ਕੋਈ ਚਾਹ ਪਾਣੀ ਦਾ ਨਹੀਂ, ਮੈਂ ਕਿਤੋਂ ਹੋਰ ਭਾਈ ਆਪਦਾ ਦੇਖਭਾਲ ਕਰਦਾ। ਕੋਈ ਨਹੀਂ ਭਾਈ, ਫਿਰ ਤੂੰ ਆਪਦੇ ਘਰ ਚ ਨਾ ਵੜ।
ਜਾ ਤੂੰ ਕੋਈ ਨੀ ਚਾਹ ਲੈ ਕੇ ਆ, ਜਾ ਤੂੰ ਚਾਹ ਲੈ ਕੇ ਆ ਜਾ।
ਆਹੋ
ਮੈਂ ਆਪੇ ਹੱਲ ਕਰਕੇ ਦਊਂ ਤੈਨੂੰ, ਨਾਲੇ 5 ਲੱਖ ਦਾ ਹੀ ਕਰਕੇ ਦਊਂ। ਇਹਨਾਂ ਵਾਲੀ ਅੜੀ ਮੈਂ ਵੀ ਭੰਨੂ ਫੇਰ ਜਦੋਂ ਇਹਨਾਂ ਤੇ ਤੂੰ ਮੈਨੂੰ ਆਈ ਸਮਝ ਲਿਆ ਵੀ ਕੋਈ ਬਗਾਨੀ ਫਿਰਦੀ ਹੈ ਘਰੇ, ਮੇਰੀ ਮਾਂ ਨਹੀਂ।
ਉਹ ਮਾਂ ਤੂੰ ਮੇਰੀ ਮਜਬੂਰੀ ਤਾਂ ਸਮਝੀ ਮੈਂ ਕਿੱਥੇ ਫਸਿਆ ਸੀਗਾ, ਹੁਣ ਮੈਂ ਕਿਹੜਾ ਮਾਮੇ ਨੂੰ ਜਵਾਬ ਦੇਈ ਜਾਂਦਾ ਵੀ ਗੱਲ ਸੁਣ ਲਓ ਵੀ ਜੀ।
ਤੇ ਪੁੱਤ ਜੇ ਜਵਾਬ ਨਹੀਂ ਦਿੱਤਾ ਤਾਂ ਤੂੰ ਹਾਂ ਵੀ ਨਹੀਂ ਕੀਤੀ, ਜਿਹੜੇ ਹਿਸਾਬ ਨਾਲ ਤੂੰ ਕਹਾਣੀ ਪਾ ਕੇ ਦੱਸੀ ਐ ਤਾਂ ਕੋਈ ਬਗਾਨਾ ਵੀ ਨਹੀਂ ਕਹਿੰਦਾ ਹੈ। ਤੁਸੀਂ ਤਾਂ ਜਮੀ ਕੋਰੇ ਹੋ ਗਏ ਮੇਰੇ ਨਾਲ, ਮੈਂ ਤੁਹਾਡੇ ਨਾਲ ਕਿੱਥੇ ਨਹੀਂ ਖੜਾ। ਕਿਉਂ ਬਾਈ?
ਫਿਕਰ ਸਿਆ ਕਿਉਂ ਗੁੱਸਾ ਕਰਦਾ ਹੈ? ਕੋਈ ਨਹੀਂ, ਮੈਂ ਕਹਿਣਾ ਨਾ ਤੈਨੂੰ ਵੀ ਅਸੀਂ ਰਲ ਮਿਲ ਕੇ ਕੋਈ ਨਾ ਕੋਈ ਹੱਲ ਕਰਾਂਗੇ। ਜੇ 5 ਲੱਖ ਦਾ ਨਹੀਂ ਹੋਊ, 3 ਲੱਖ ਦਾ ਤਾਂ ਕਰ ਹੀ ਦੇਵਾਂਗੇ।
ਟਾਈਮ ਕਿੰਨਾ ਆਪਣੇ ਕੋਲੇ, ਟਾਈਮ ਦੱਸੋ ਤੁਸੀਂ ਪਹਿਲਾਂ ਮੈਨੂੰ।
ਹਾਂ
ਮਹੀਨੇ ਤਾਂ 2 ਰਹਿ ਗਏ ਆ ਸਾਰੇ।
ਉਹ ਕੋਈ ਨਹੀਂ, ਹੋ ਜੂ, 2 ਮਹੀਨੇ ਤਾਂ ਦੁਨੀਆ ਬਦਲ ਜੂ। ਕਿੱਕਰ ਸਿਆਂ, ਕਿਉਂ ਫਿਕਰ ਕਰਦਾ ਹੈ?
2 ਮਹੀਨੇ 'ਚ ਤਾਂ ਨਹੀਂ ਹੱਲ ਹੁੰਦਾ ਬਾਪੂ ਕਿਸੇ ਪਾਸੇ।
ਹਾਂ,
2 ਮਹੀਨਿਆਂ 'ਚ ਵੱਧ ਤੋਂ ਵੱਧ
ਫਿਰ ਬਸ ਭੈਣੇ
ਕੋਈ ਨਹੀਂ,
30,000 ਦਾ ਲੱਖ ਪੂਰਾ ਮੇਰੇ ਕੋਲ ਹੋ ਜੂ, ਜਾਂ 2 ਲੱਖ ਤੂੰ ਕਿਸੇ ਦਾ ਪੁੱਛ।
ਮੇਰੀ ਗੱਲ ਸੁਣ, ਜਿਹੜਾ
ਕਰ ਲਾਂਗੇ, ਕਰ ਲਾਂਗੇ ਪੁੱਤ, ਮੈਂ ਆੜਤੀਆਂ ਦੀ ਮੈਂ।
ਫਿਰ ਮੇਰੇ ਕੋਲ ਤਾਂ ਆਖਰੀ ਗੱਲ ਇਹੀ ਆ ਬਾਈ, ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਤਾਂ ਫਿਰ ਧਰੂੰਗਾ ਜ਼ਮੀਨ, ਠੀਕ ਆ?
ਹਾਂ ਹਾਂ,
ਪਿੰਡ 'ਚ ਗੱਲਾਂ ਹੋਣਗੀਆਂ ਤਾਂ ਮੇਰੇ ਬਾਰੇ ਹੋਈ ਜਾਣਗੀਆਂ, ਠੀਕ ਹੈ ਨਾ?
ਨਾ ਤੂੰ ਜ਼ਮੀਨ ਧਰੀ, ਮੈਂ ਆਪੇ ਤੈਨੂੰ
ਮੰਮੀ,
ਬਸ ਭਾਈ ਮੇਰੀ ਪੀਤੀ ਪੀ
ਕਹਿਤਾ ਚਾਹ ਪੀ ਲਾ।
ਨਹੀਂ ਨਹੀਂ, ਚਾਹ ਤਾਂ ਪੀਓ, ਗੁੱਸੇ ਕਿਉਂ ਹੋਗਾ?
ਨਾ, ਮੈਂ ਬਸ ਮੈਂ ਕੋਈ ਚਾਹ ਚੂ ਨਹੀਂ ਪੀਣੀ।
ਨਹੀਂ ਲੈ ਚਾਹ ਪੀ ਲੈ, ਤੇ
ਮਾਮਾ ਜੀ ਕੋਈ
ਤੂੰ ਦਿਲ ਨਾ ਛੋਟਾ ਕਰ।
ਮੈਂ ਕੋਈ ਨਹੀਂ ਕਰਦੀ ਆ ਹੱਲ।
ਹਾਂ,
ਇਹਨਾਂ ਨੂੰ ਕੀ ਆਖਣਾ ਹੁਣ, ਇਹ ਆ ਮੈਥੋਂ ਬਾਹਰੇ ਹੋ ਕੇ ਚੱਲਦੇ, ਹੁਣ ਮੈਂ ਚੱਲੂੰਗੀ, ਹੁਣ ਕਰ ਲੈਣਗੇ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਅਸੀਂ।
ਬਸ ਨਹੀਂ ਤੂੰ ਚੁੱਪ ਕਰ ਜਾ, ਪੁੱਛਿਆ ਨਹੀਂ ਦੱਸਿਆ ਨਹੀਂ, ਹਜੇ ਆਈ ਨੂੰ 6 ਮਹੀਨੇ ਹੋਏ, ਇਹਦੇ ਭਰਾ ਨੂੰ 4 ਲੱਖ ਦੇ ਤਾ ਚੱਕ ਕੇ ਆਈ ਨਾ। ਤੂੰ ਤਾਂ ਵੇਖਿਆ ਵੀ ਮੇਰਾ ਮਾਂ ਪਿਓ ਹੈਗਾ ਘਰੇ, ਮੈਂ ਪੁੱਛਦਾ ਲਵਾਂ ਮਾੜਾ ਜਿਹਾ। ਤੂੰ ਤਾਂ ਸਾਨੂੰ ਬੇਵਾਰਸੇ ਕਰਕੇ ਛੱਡਤਾ ਵੀ ਬਸ ਤੁਰੇ ਫਿਰਨ ਦੇ ਭੌਂਕਦੇ।
ਤੈਨੂੰ
ਪਿਓ ਤਾਂ ਯਾਤਰਾ ਤੇ ਗਿਆ ਵਾ ਸੀ ਨਾ, ਇਹਦਾ ਕੋਈ ਫੋਨ ਲੱਗਿਆ ਗਾ ਮਾਂ। ਹੁਣ ਮੈਂ ਦੱਸ
ਤੇ ਮਾਂ ਤਾਂ ਘਰੇ ਮਰਦੀ ਸੀ, ਮਾਂ ਨੂੰ ਨਾ ਪੁੱਛਿਆ?
ਮੌਕੇ ਤੇ ਹੁਣ ਜਦੋਂ ਉੱਥੇ ਗਏ ਆ, ਉੱਥੇ ਸਾਡੇ ਕੋਲ 4 ਰੁਪਏ ਉਹਨਾਂ ਨੇ ਕਹਿਤਾ ਸੀ, ਕਹੇ ਚੱਲ ਹੁਣ ਜਦੋਂ ਫੋਨ ਹੀ ਆ ਗਿਆ ਹੈ।
ਚੱਲ ਭਾਈ,
ਤੇਰੀ ਮਾਂ ਆਈ ਹੈ ਜਿੱਤੇ ਉਹਦੇ ਪੁੱਛ ਕੇ ਗਈ ਤੈਨੂੰ ਪੈਸੇ ਹਨਾ।
ਮੰਮੀ, ਉਹਨਾਂ ਨੂੰ ਲੋੜ ਸੀ ਤਾਂ ਕਰਕੇ ਪੈਸੇ ਦਿੱਤੇ, ਸਾਨੂੰ ਕੀ ਪਤਾ ਸੀ ਹੁਣ ਇੱਧਰ ਲੋੜ ਪੈ ਜੂਗੀ ਮਾਮੇ ਨੂੰ ਪੈਸਿਆਂ ਦੀ।
ਉਹ ਭਾਈ ਬਿੰਦਰੇ ਮੇਰੀ ਗੱਲ ਸੁਣ, ਚੱਲ ਕੋਈ ਗੱਲ ਨੀ, ਨਵੀਂ ਰਿਸ਼ਤੇਦਾਰੀ ਐ, ਇਹਨੂੰ ਆਪਦੇ ਸਹੁਰੇ ਜ਼ਿਆਦਾ ਪਿਆਰੇ ਐ ਭਾਈ, ਹੁਣ ਮਾਮਿਆਂ ਦੀ ਲੋੜ ਕੋਈ ਨਹੀਂ, ਠੀਕ ਹੈ ਨਾ?
ਨਹੀਂ ਮਾਮਾ, ਇਹ ਜੀ ਤਾਂ ਗੱਲ ਹੀ ਨਹੀਂ ਕੋਈ ਮਾਂ।
ਹਾਂ, ਹੁਣ ਤੁਹਾਨੂੰ ਕੀ ਉਹ ਆ,
ਲੋੜ ਕਿਉਂ ਨਹੀਂ, ਲੋੜ ਬਥੇਰੀ ਆ, ਤੁਹਾਡੀ ਤਾਂ ਲੋੜ ਹੀ
ਲੋੜਾਂ ਨਿਕਲ
ਹਜੇ ਤੱਕ ਤਾਂ ਤੁਹਾਡਾ ਓਡਾ ਹੀ ਕਾਰਜ ਪਿਆ ਭਾਈ, ਕੁੜੀ ਬਾਹਰੋਂ ਤੋਰਨੀ ਆ ਲੈ ਤੁਸੀਂ।
ਹੈ। ਹਾਂ, ਉਹ ਵੀ ਫਿਰ ਸਾਰੇ ਰਲ ਮਿਲ ਕੇ ਤੋਰਾਂਗੇ, ਕੋਈ ਨਹੀਂ,
ਹਾਂ
ਚੱਲ ਕੋਈ ਨਹੀਂ ਮਾਮਾ, ਮੈਂ ਦੇਖਦਾ ਕਿਸੇ ਯਾਰ ਬੇਲੀ ਤੋਂ ਕਿਸੇ ਤੋਂ ਪੁੱਛਦਾ ਰੁਪਈਏ, ਫਿਰ ਜੇ ਹੁੰਦੇ ਆ ਤਾਂ ਹੱਲ ਹਨਾ।
ਕਰਾਂਗੇ ਕਰਾਂਗੇ ਹੱਲ।
ਪਰ ਪੱਕਾ ਨਹੀਂ ਕਹਿੰਦਾ ਵੀ 5 ਲੱਖ ਹੀ ਕਰਕੇ ਦੇਊਂਗਾ, 2 ਵੀ ਹੋ ਸਕਦਾ, 3 ਵੀ ਹੋ ਸਕਦਾ
ਨਾ ਕੋਈ ਗੱਲ ਨਹੀਂ ਪੁੱਤ, ਜੇ ਤਾਂ ਹੁੰਦਾ ਕੋਈ ਗੱਲ ਨਹੀਂ, ਨਾ ਤਾਂ ਮੈਨੂੰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਤਾਂ ਫਿਰ
ਹਨਾ।
ਲੈ ਚੱਕਰ ਵਾਲੀ ਗੱਲ, ਤੂੰ ਫਿਕਰ ਨਾ ਕਰ।
ਕਿੱਲਾ ਧਰ ਦੂੰਗਾ ਭਾਈ, ਹੋਰ ਕੀ ਆ, ਪੁੱਤ ਨੂੰ ਤਾਂ ਮੈਂ ਤੋਰ ਕੇ ਹਟੂੰਗਾ ਬਾਹਰ।
ਉਹ ਅਸੀਂ ਕਿਹੜਾ ਕਹਿੰਦੇ ਆ ਮਾਮਾ ਵੀ ਨਹੀਂ ਤੋਰਨਾ, ਪਰ ਗੱਲ ਤਾਂ ਗੱਲ ਦੀ ਹੈ ਨਾ ਵੀ ਹੁਣ ਹੱਥ ਪੱਲੇ ਵੀ ਹੋਵੇ ਕੁਛ, ਜਿੰਨੇ
ਹਾਂ
ਉਹ ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਆਪਾਂ
ਹੈਗੇ ਉਹਨਾਂ ਤੋਂ ਲੁਕਾਉਂਦੇ ਨਹੀਂ ਅਸੀਂ।
ਕੋਈ ਗੱਲ ਨਹੀਂ, ਮੈਂ ਪੁੱਛ ਲੈਂਦੀ ਹਾਂ ਕਿਸੇ ਤੋਂ, ਨਾਲ ਜਿਹੜੀਆਂ ਮੈਡਮਾਂ ਹੈਗੀਆਂ ਉਹਨਾਂ ਤੋਂ ਪੁੱਛ ਕੇ ਦੇਖ ਲੈਂਦੀ ਹਾਂ।
ਕਰਾਂਗੇ। ਆਹ ਜੇ ਨਾ ਹੱਲ ਹੋਇਆ ਭਾਈ, ਫਿਰ ਤੁਸੀਂ ਆਹ ਲੋਨ ਕਰਾ ਲਿਓ, ਹੋਰ ਲੋਨ ਕਰਾ ਲਿਓ, ਰਜਿਸਟਰੀ ਤੇ ਕਰਾ ਲਿਓ, ਫਿਰ ਹੋਰ ਕੀ ਹੈ, ਹੱਲ ਤਾਂ ਕਰਨਾ ਹੀ ਪੈਣਾ ਆਪਾਂ ਨੂੰ।
ਕੋਈ ਗੱਲ ਨਹੀਂ ਮੰਮੀ, ਕੋਈ ਨਾ ਕੋਈ ਹੱਲ ਪੱਕਾ ਕਰਕੇ ਦੇਵਾਂਗੇ, ਤੁਸੀਂ ਫਿਕਰ ਨਾ ਕਰੋ।
ਆਹੋ,
ਸਾਨੂੰ ਪਤਾ ਹੀ ਨਹੀਂ ਸੀਗਾ ਮੰਮੀ ਮਾਮੇ ਨੂੰ ਪੈਸੇ ਚਾਹੀਦੇ ਆ, ਨਹੀਂ ਤੇ ਮੈਂ ਲੋਨ ਪੱਕਾ ਮਾਮੇ ਨੂੰ ਕਰਾ ਕੇ ਦਿੰਦੀ ਪੈਸਿਆਂ ਦੀ।
ਜੇ ਘਰੇ ਰਹਿ ਕਰੋ ਤਾਂ ਪਤਾ ਲੱਗੇ। ਤੁਸੀਂ ਤਾਂ ਚੁੱਪ ਕਰਕੇ ਕਿਰਾਇਆ 4 ਲੱਖ ਦਾ ਲਾਉਣ ਤੇ ਪਾਏ ਬੈਗ ਤੇ ਭੱਜ ਗਏ।
ਤੇ ਮਾਂ ਜੇ ਜਿੱਦੇ ਅਸੀਂ ਜਾਂਦੇ ਸੀਗੇ, ਜੇ ਸਾਨੂੰ ਉਦੋਂ ਹੀ ਤੂੰ ਗੱਲ ਕਰ ਲੈਂਦੀ, ਉਦੋਂ ਹੀ ਰੁਪਈਏ ਦੇ ਦਿੰਦੇ ਤੇ ਰੁਪਈਏ ਸਾਡੇ ਹੱਥ 'ਚ ਸੀਗੇ, ਅਸੀਂ ਕਾਹਨੂੰ ਉੱਥੇ ਜਾ ਕੇ ਰੁਪਈਏ ਦੇ ਕੇ ਆਉਂਦੇ ਹੈ।
ਤੇ ਜਦੋਂ ਤੁਸੀਂ ਪਹਿਲਾਂ ਹੀ ਉਹਨਾਂ ਨਾਲ ਖਿਚੜੀ ਪਕਾਈ ਬੈਠੇ ਸੀ ਅੰਦਰ ਬਹਿ ਕੇ, ਤੇ ਫਿਰ ਮੈਂ ਤੁਹਾਡੇ ਨਾਲ ਕੀ ਗੱਲ ਕਰਦੀ? ਤੁਸੀਂ ਨਾ ਗੱਲ ਕਰੀ, ਤੂੰ ਨਾ ਆਖਿਆ ਮਾਂ ਮੈਂ ਮੇਰੇ ਸਾਲੇ ਨੂੰ 4 ਲੱਖ ਰੁਪਏ ਦਿੰਨਾ ਹੈਗਾ।
ਉਹ ਮੈਨੂੰ ਤਾਂ ਐ ਸੀ ਵੀ ਚੱਲ ਆਪਣੀ ਰਿਸ਼ਤੇਦਾਰੀ ਆ, ਉੱਥੇ ਤੂੰ ਕਿਹੜਾ ਗੁੱਸਾ ਕਰੇਂਗੀ।
ਚਲੋ ਛੱਡੋ ਛੱਡੋ ਇਹਨਾਂ ਗੱਲਾਂ ਨੂੰ, ਕੀ ਹੈ, ਕੋਈ ਨਹੀਂ ਪੁੱਤ, ਤੂੰ ਜਾ ਵੜ ਕਰ ਲੈ ਕੰਮ ਕਰ।
ਨਾਲੇ ਨਾ ਇਹ ਮੇਰੀ ਗੱਲ ਤੂੰ ਯਾਦ ਰੱਖੀ, ਅਸੀਂ ਤਾਂ ਭੈਣ ਭਰਾਵਾਂ ਦਾ ਸਾਡਾ ਦੇਣ ਲੈਣ ਤਾਂ ਹਜੇ ਤੀਕਰ ਚੱਲੀ ਜਾਂਦਾ, ਕਦੇ ਮੈਂ ਇਹ ਤੋਂ ਫੜ ਲਈ, ਕਦੇ ਇਹ ਮੈਥੋਂ ਫੜ ਕੇ ਲੈ ਗਿਆ, ਤੇ ਤੁਹਾਡਾ ਫਰਕ ਪਊਗਾ 4 ਲੱਖ ਰੁਪਏ ਪਿੱਛੇ ਤੁਹਾਡੀ ਰਿਸ਼ਤੇਦਾਰੀ ਟੁੱਟੂਗੀ।
ਨਾ ਕੋਈ ਨਹੀਂ, ਜੇ ਤੂੰ ਆਪਦੇ ਭਰਾ ਤੋਂ ਫੜ ਕੇ ਲਿਆਈ ਆ ਤਾਂ ਤੇਰੇ ਭਰਾ ਨੂੰ ਮੋੜਦੇ ਵੀ ਰਹੇ ਆ, ਐਂ ਵੀ ਨਾ ਉੱਚਾ ਬੋਲੀ ਜਾ ਬਿਨਾਂ ਮਤਲਬ ਤੋਂ।
ਬਾਈ ਉੱਚਾ ਤਾਂ ਬੋਲਣ ਵਾਲੀ ਗੱਲ ਹੀ
ਫਿਰ ਅੱਜ ਨਾ ਫਿਰ
ਹਾਂ
ਨਹੀਂ ਕੀਤੀ
ਹਾਂ।
ਹਾਂ,
ਉਹਨੇ, ਉਹ ਤਾਂ ਸੁਭਾਅ ਗੱਲ ਕਹੀ ਆ ਹੁਣ ਹੈ, ਇਹ ਤਾਂ ਤੂੰ ਆਪ ਹੀ ਕਹੀ ਜਾਂਦਾ, ਮੋੜਦੇ ਰਹੀ ਆ, ਦੇਣਾ ਲੈਣਾ ਕਿਹਦਾ ਨਹੀਂ ਹੁੰਦਾ, ਚੰਦ ਸੂਰਜ ਨੇ ਵੀ ਦੇਣਾ ਲੈਣਾ ਪੈਂਦਾ ਬਾਈ ਫਿਰ।
ਚੱਲ ਹਾਂ, ਫਿਰ ਕੋਈ ਨਾ ਕੋਈ ਨਾ, ਅਸੀਂ ਵੀ ਤੇਰੇ ਨਾਲ ਖੜਾਂਗੇ, ਕੋਈ ਚਿੰਤਾ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ ਰਿਸ਼ਤੇਦਾਰਾ, ਬੇਫਿਕਰ ਹੋ ਜਾ ਤੂੰ।
ਹਾਂ
ਬਾਪੂ ਆਈ ਮਾੜੀ ਜੀ ਗੱਲ ਕਰਨੀ।
ਕਰ ਲੈਂਦੇ ਚੱਲ।
ਕੋਈ ਨਹੀਂ।
ਮਨਿੰਦਰ ਆਈ ਮਾੜਾ।
ਦੇਖ ਲੈ ਬਾਈ, ਆਪ ਮਤੇ ਹੋਏ ਤੂੰ ਹਜੇ ਨਾ ਤੇਰੀ ਨੂੰਹ ਆ ਕੇ ਚੰਗੀ ਆ, ਸਰਕਾਰੀ ਲੱਗੀ ਆ, ਮੈਨੂੰ ਪਤਾ ਹੈ, ਮੈਂ ਤਾਂ ਤੈਨੂੰ ਦੱਸਾਂਗਾ ਨਹੀਂ ਇਹਦੀਆਂ ਗੱਲਾਂ।
ਦੇਖ ਭਾਈ, ਮੈਂ ਤਾਂ ਆਸ ਨਾਲ ਤੇਰੇ ਕੋਲੇ ਆਇਆ ਸੀ।
ਬਾਈ ਤੂੰ ਆਸ ਨਾਲ ਆਈ, ਉਹ ਪਰੇ ਖੜੇ ਆ, ਇਹ ਗੱਲ ਆਪਣੇ 'ਚ ਹੀ ਹੋਊਗੀ। ਮੇਰੇ ਕੋਲ ਸੋਨਾ ਪਿਆ 15-20 ਤੋਲੇ, ਮੈਂ ਉਹ ਗਹਿਣੇ ਧਰ ਦੂੰ ਚੁੱਪ ਕਰਕੇ ਤੇ ਮੈਂ ਤੇਰਾ ਹੱਲ ਕਰਕੇ ਦੂੰ ਪੈਸੇ।
ਉਹ ਭਾਈ ਸਿਉਣਾ ਤੂੰ ਕਾਹਦੇ ਵਾਸਤੇ ਰੱਖਦੀ ਆ ਭਾਈ, ਮੁੜ ਕੇ ਫਿਰ ਹੈਂ?
ਮੈਂ ਆਪੇ ਤੈਨੂੰ ਕਹਿ ਤਾ ਨਾ ਬਸ, ਮੈਂ ਆਪਣੀ ਰਿਸ਼ਤੇਦਾਰੀ ਨਹੀਂ ਟੁੱਟਣ ਦਿੰਦੀ। ਕੋਈ ਗੱਲ ਨਹੀਂ, ਜਦੋਂ ਤੂੰ ਮੈਨੂੰ ਪੈਸੇ ਦੇਂਗਾ, ਮੈਂ ਪੈਸੇ ਆਪ ਨਹੀਂ ਫੜਦੀ, ਉੱਥੇ ਬੈਂਕ 'ਚ ਹੀ ਪੈਸੇ ਧਾਰੀ ਚੱਲੀ, ਜਿਵੇਂ ਤੇਰੇ ਕੋਲੇ ਆਈ ਜਮ੍ਹਾਂ ਕਰਾਈ ਚੱਲੀ। ਤੂੰ ਟੈਨਸ਼ਨ ਨਾ ਲੈ, 5 ਲੱਖ ਦਾ ਹੱਲ ਮੈਂ ਤੇਰਾ 2 ਦਿਨਾਂ ਦੇ ਵਿੱਚ ਵਿੱਚ ਕਰਕੇ ਉਹ ਕਰ।
ਹਾਂ, ਮੁੰਡੇ ਨੇ ਤਾਂ ਮੈਨੂੰ ਕਿਸੇ ਜ਼ਾਬ ਤੇ ਚੜਾ ਕੇ ਰੱਖ।
ਚੱਲ ਕੋਈ ਨਹੀਂ, ਜਿਹੜਾ ਕੁਛ ਫਿਰ ਹੈ ਕਰਮਾਂ 'ਚ ਲਿਖਿਆ ਉਹ ਆਪਾਂ ਨੂੰ ਮਿਲਣਾ ਹੀ ਮਿਲਣਾ, ਤੂੰ ਟੈਨਸ਼ਨ ਨਾ ਲੈ।
ਚੱਲ ਕੋਈ ਨਹੀਂ ਬਿੰਦਰੇ, ਮੈਂ ਜਾਣਾ ਫੇਰ ਤੇ।
ਚੰਗਾ ਬਾਈ,
ਚੱਲ ਚੰਗਾ ਭਾਈ।
ਚੰਗਾ ਬਾਈ।
ਹੁਣ ਦੱਸ ਬਾਪੂ ਕੀ ਕਰੀਏ ਯਾਰ, ਦੱਸ ਹੈ? ਉਹ ਆਇਆ ਬੈਠਾ ਰੋਈ ਜਾਂਦਾ ਗਾ, ਬੇਬੇ ਵੀ ਕਿੰਨਾ ਕੁਝ ਬੋਲੀ ਜਾਂਦੀ ਆ, ਮੈਂ ਤਾਂ ਇਹ ਵਿਚਾਲੇ ਫਸ ਜਾਣਾ ਐ। ਹੁਣ ਕਿੱਥੋਂ ਕਰਦਾ ਪੈਸੇ ਹਰੇ, ਤੈਨੂੰ ਪਤਾ 5 ਲੱਖ ਕੀ ਥੋੜਾ ਹੁੰਦਾ ਗਾ।
ਉਹ ਪੁੱਤ ਕੱਲਾ ਤੂੰ ਨਹੀਂ ਵਿਚਾਲੇ ਫਸਿਆ, ਵਿਚਾਲੇ ਮੈਂ ਵੀ ਫਸ ਗਿਆ। ਆ ਤੇਰਾ ਮਾਮਾ ਨਾ, ਮੈਨੂੰ ਪਤਾ ਇਹ ਕਹੇ ਜਾ ਬਾਹਲਾ ਡਰਾਮੇਬਾਜ਼ ਐ।
ਦਿਖੀ ਜਾਂਦਾ ਉਹਦਾ।
ਆਹੋ, ਉਦੋਂ ਜਗ੍ਹਾ ਵੇਲੇ ਦੇਖ ਜੇ ਪੈਸੇ ਲੈ ਕੇ ਆਇਆ ਨਾ, ਤਾਂ ਇਹ ਕਿਸੇ ਤੋਂ ਨਹੀਂ ਫੜ ਕੇ ਲਿਆਇਆ, ਪੈਸੇ ਤਾਂ ਇਹਨੇ ਆਪਦੇ ਕੋਲੋਂ ਦਿੱਤੇ ਆ, ਪਰ ਆਪਾਂ ਨੂੰ ਕਹਤਾ ਮੈਂ ਵਿਆਜ ਤੇ ਫੜ ਕੇ ਦਿੰਨਾ, ਤੇ ਲਾਏ ਵੀ 3 ਰੁਪਏ ਸੈਂਕੜੇ ਦੇ ਹਿਸਾਬ ਨਾਲ ਵਿਆਜ, ਤੇ ਰੁਪਈਏ ਆਪਦੇ ਕੋਲੋਂ ਦਿੱਤੇ ਆ ਇਹਨੇ।
ਹੂੰ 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 ਫਿਰ ਦੇਖ ਲੈ ਲੈ, ਇਹ ਤਾਂ ਮਾਂ ਨੂੰ ਸੋਚਣਾ ਚਾਹੀਦਾ, ਮਾਂ ਨੂੰ ਤਾਂ ਪਤਾ ਹੋਊ ਇਸ ਗੱਲ ਦਾ।
ਹਾਂ ਬਸ ਫਿਰ ਹੁਣ ਤੂੰ ਨਾ ਫਿਕਰ ਕਰ, ਮੈਂ ਆਪੇ ਹੌਲੀ ਹੌਲੀ ਉਹਨੂੰ ਠੰਡੇ ਦਿਮਾਗ ਨਾਲ ਜਵਾਬ ਦੇ ਦੂੰ, ਠੀਕ ਹੈ?
ਹਾਂ, ਰੁਪਈਏ ਕਿੰਨੇ ਮੋੜ ਤੇ ਮੈਂ ਕਿ 11 ਲੱਖ ਰੁਪਏ ਦਿੱਤਾ ਸੀ, ਇਹ 11 ਦਿੱਤਾ ਸੀ ਤਾਂ ਲਿਆ ਵੀ ਤੁਸੀਂ 14 ਲੱਖ ਆ ਬਾਅਦ ਚ ਹੈ, 3 ਲੱਖ ਰੁਪਏ ਵਿਆਜ ਦਾ ਹੀ ਲੈ ਗਏ ਇਹ।
ਹਾਂ ਆਹੋ, ਫੇਰ ਉਹ ਤਾਂ ਨਹੀਂ ਜ਼ਿਆਦਾ, ਤੇ ਆਪ ਤਾਂ ਹੁਣ ਐ ਭਾਲਦਾ ਵੀ ਬਿਨਾਂ ਵਿਆਜ ਤੋਂ ਹੀ ਮਿਲ ਜਾਣਾ, ਤੇ ਮਿਲ ਵੀ ਉਵੇਂ ਜਾਣਾ।
ਫਿਰ ਹੁਣ ਉਹੀ ਜਾਣਾ।
ਹਾਂ
ਬੇਬੇ ਕਹੀ ਜਾਂਦੀ ਆ ਕਿ ਲੋਨ ਕਰਾ ਕੇ ਦੇ ਦਿਓ, ਵੀ ਲੋਨ ਕਰਾ ਕੇ ਦੇ ਦਾਂਗੇ, ਚੱਲ ਠੀਕ ਆ, ਆਪਾਂ ਨੂੰ ਤਾਂ 4 ਲੱਖ ਮੋੜ ਜੂਗਾ, ਜਿਹੜਾ ਲੋਨ ਦੇ ਉੱਤੇ ਵਿਆਜ ਲੱਗੂ ਉਹ ਵੀ ਆਪਾਂ ਨੂੰ ਪੈ ਜੂ।
ਹਾਂ, ਉਹ ਵੀ ਆਪਾਂ ਨੂੰ ਪਊ, ਪੈਸੇ ਇਹ ਵਰਤਣਗੇ, ਵਿਆਜ ਆਪਾਂ ਭਰਾਂਗੇ।
ਹਾਂ ਹਾਂ, ਤੇ ਬਾਕੀ ਜੇ ਸਿੰਬਲ ਸੁੰਬਲ ਜੇ ਡਾਊਨ ਹੋ ਗਏ ਨਾ, ਵਿਚਾਲੇ ਕਿਸ਼ਤ ਭਰ ਗਈ ਇੱਕ ਅੱਧੀ, ਫਿਰ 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 ਰੌਲਾ।
ਉਹ ਤੈਨੂੰ ਪਤਾ ਤਾਂ ਹੈ ਇਹ ਲਫੰਗਾ ਕਿੱਥੋਂ ਭਰ ਦੂਗਾ ਇਹਦੇ ਵਾਲਾ, ਤੇ ਤੇਰੇ ਮਾਮੇ ਦਾ ਮੁੰਡਾ ਕਿੱਥੋਂ ਭਰ ਦੂ?
ਇਹ ਮੈਂ ਤੈਨੂੰ ਦੱਸਦਾ ਬਾਪੂ, ਇਹ ਤਾਂ ਬਾਹਲਾ ਨਜਾਇਜ਼ ਗਲਤ ਹੋਇਆ ਵਾ।
ਹਾਂ
ਮੈਨੂੰ ਫੋਨ ਲਾਇਆ ਸੀ ਇੱਕ ਵਾਰੀ ਉਹਨੇ, ਹੈਂ, ਉਹ ਤਾਂ ਪਤਾ ਕਿਉਂ ਊਂ ਆ ਨਹੀਂ ਜਾਂਦਾ, ਕੰਮ ਕੁੰਮ ਕਰਨ ਵਾਸਤੇ ਨਹੀਂ ਜਾਂਦਾ, ਹੈਂ, ਗੱਲ ਤਾਂ ਕਰਨ ਨਹੀਂ ਬੇਬੇ ਕੋਲੇ ਮੇਰੇ ਨਾਲ ਐਵੇਂ ਲੜ ਪਊਗੀ, ਹੈਂ, ਨਾਲੇ ਮੈਂ
ਹਾਂ, ਅੱਛਾ। ਉਹ ਫਿਰ ਪੁੱਤਰਾ ਤੂੰ ਮੈਨੂੰ ਦੱਸ ਦੇ ਜੇ ਕੋਈ ਗੱਲ ਹੈ, ਫਿਰ ਐਵੇਂ ਕਿਉਂ ਫਸ ਗਏ ਆਪਾਂ, ਹਜੇ ਤਾਂ ਕੁਝ ਵੀ ਨਹੀਂ ਵਿਗੜਿਆ।
ਤਾਂ ਹੀ ਤੈਨੂੰ ਮੈਂ ਦੱਸਦਾ, ਇਹਦਾ ਬਾਹਰ ਚੱਕਰ ਚੁੱਕਰ ਆ ਕਿਸੇ ਕੁੜੀ ਨਾਲ, ਉੱਥੇ ਫੋਨ ਫਾਨ ਤੇ ਨਾ ਗੱਲ ਕਰਦੀ ਹੈਗੀ, ਉਹ ਕਹਿੰਦੀ ਆ ਵੀ ਤੂੰ ਇੱਥੇ ਆ, ਨਹੀਂ ਮੈਂ ਤੈਨੂੰ ਛੱਡ ਦੂੰਗੀ ਜੇ ਇੱਥੇ ਨਾ ਆਇਆ।
ਅੱਛਾ
ਉਹਦੇ ਪਿੱਛੇ ਜਾਂਦਾ ਇਕੱਲਾ, ਕੋਈ ਕੰਮ ਕੁੰਮ ਕਰਨ ਥੋੜੀ ਜਾਂਦਾ ਇਹ।
ਬਸ। ਉਹ ਵਾਹ ਪੁੱਤਰਾ, ਤੂੰ ਜਮਾ ਹੈ ਤਾਂ ਮੇਰੇ ਵਰਗੇ, ਸੱਚੀ ਗੱਲ ਹੈ, ਸਾਰੀ ਗੱਲ ਨੂੰ ਪਕੜ ਜਾਂਦਾ।
ਹਾਂ
ਮੈਂ ਤੇਰੇ ਮਾਮੇ ਦੀਆਂ ਚਲਾਕੀਆਂ ਵੀ ਸਮਝਦਾ, ਤੇਰੇ ਮਾਮੇ ਦੇ ਮੁੰਡੇ ਦੀਆਂ ਚਲਾਕੀਆਂ ਵੀ ਸਮਝਦਾ।
ਬਸ ਫਿਰ ਉਹੀ ਤਾਂ ਗੱਲ ਹੈ, ਉੱਥੇ ਜਾ ਕੇ ਕਿਹੜੇ ਨੇ ਠੋਲੂ ਮੋੜਨੇ ਆਪਣੇ, ਜਦੋਂ ਕੰਮ ਹੀ ਨਹੀਂ ਕਰਨਾ, ਮੈਂ ਤਾਂ ਦਾ ਰੁਪਈਆ ਨਹੀਂ ਦਿੰਦਾ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਰਿਸ਼ਤੇਦਾਰੀ ਦਾ ਮਾਮਲਾ ਪੁੱਤ, ਆਪਾਂ ਨੂੰ ਖਾਲੀ ਤਾਂ ਨਹੀਂ ਮੋੜਨਾ ਚਾਹੀਦਾ। ਚੱਲ ਫੇਰ ਵੀ ਕੁਛ ਨਾ ਕੁਛ ਤਾਂ ਕਰਕੇ ਦੇਵਾਂਗੇ।
ਫਿਰ 70,000 ਤਾਂ ਜਰ ਲਾਂਗੇ ਪਿਆ ਗਾ, ਮੈਂ ਕਹੀ ਨਾ ਉਹ ਦੇ ਦਿੰਦੇ ਆ, 2 ਮਹੀਨਿਆਂ ਨੂੰ ਰੁਪਈਏ ਚਾਹੀਦੇ ਆ, 15 15 30,000 ਵਿੱਚ ਲੱਖ ਦੇ ਦਿੰਦੇ ਆ ਬਸ।
70 ਤਾਂ ਹਾਂ ਬਸ, ਫਿਰ ਜੇ ਲੱਖ ਵੀ ਦੇ ਤਾਂ ਫੇਰ ਵੀ ਮਾੜਾ ਮੂੰਹ ਟਕਿਆ ਜਾਊ ਆ।
ਬਸ।
ਤੇਰੇ ਵਾਲੀ ਮਾਂ ਹੀ ਨਹੀਂ ਕਹੋ ਮਾਂ ਨਾ, ਜੇ ਲੱਖ ਰੁਪਇਆ ਦੇਤਾ ਇੰਨੇ ਨਾਲ ਇਹ ਟਿਕ ਜੂਗੀ।
ਹਾਂ,
ਚੱਲ ਇਹ ਆਉਣ ਨਾ ਆਉਣ, ਚੱਲ ਸਾਰ ਲਾਂਗੇ।
ਇਹ ਤਾਂ ਮਨਿੰਦਰ ਨੂੰ ਬੋਲਣ ਲੱਗ ਜਾਂਦੀ ਹੈ। ਲੈ ਦੱਸ ਵੀ ਉੱਥੇ ਜਿੱਥੇ ਹੁਣ ਮੇਰੀ ਗੱਲ ਸੁਣੋ, ਉੱਥੇ ਮੈਂ ਸਾਰੀ ਉਮਰ ਵਰਤਣਾ ਹੈ, ਜਾਣਾ ਆਉਣਾ ਉੱਠਣਾ ਬੈਠਣਾ ਹੈ, ਤੇ ਫਿਰ ਉਹੀ ਤਾਂ ਗੱਲ ਹੈ।
ਹਾਂ ਹਾਂ, ਨਹੀਂ ਇਹ ਇਹਨਾਂ ਦਾ ਤਾਂ ਪੁੰਨ ਵੀ ਆ ਆਪਾਂ ਨੂੰ। ਹਾਂ ਆਹੋ,
ਬਾਕੀ ਜੇ ਉਹਦਾ ਕੰਮ ਚੱਲ ਪਿਆ, ਠੀਕ ਹੈ, ਇਹ ਖੁਸ਼ ਮਨਿੰਦਰ ਇੱਥੇ, ਠੀਕ ਹੈ, ਜੇ ਇਹ ਖੁਸ਼ ਹੈ ਤਾਂ ਆਪਣਾ ਘਰ ਵੀ ਵਧੀਆ ਚੱਲੂਗਾ।
ਹਾਂ ਨਾਲੇ ਫਿਰ ਇੱਥੇ ਤਾਂ ਡੁੱਬਦੇ ਵੀ ਨਹੀਂ, ਇੱਥੇ ਤਾਂ ਡੁੱਬਦੇ ਵੀ ਨਹੀਂ।
ਹਾਂ, ਉਹ ਕਹਿੰਦਾ ਕਿਸ਼ਤ ਮੈਂ ਆਪੇ ਭਰੂੰਗਾ ਆਪਦਾ ਕੰਮ ਚਲਾ ਕੇ, ਫਿਰ ਆਪਾਂ ਨੂੰ ਕੀ ਲੋੜ ਆ ਉੱਥੇ?
ਹਾਂ ਬਸ ਫੇਰ ਜੇ ਬਸ ਠੀਕ ਹੈ। ਚੱਲ ਹੁਣ ਤੂੰ ਬਾਹਲਾ ਨਾ ਦਿਲ ਤੇ ਲਾਈ, ਮੈਂ ਆਪੇ ਇਹਨੂੰ ਥੋੜੇ ਬਹੁਤੇ ਦੇ ਕੇ ਮੋੜ ਦਿਆਂਗੇ।
ਮੈਂ ਤਾਂ ਜੇ ਪੁੱਛਿਆ ਪਾਛਿਆ ਵੀ ਤੂੰ ਪੈਸਿਆਂ ਦਾ ਹੱਲ ਕਿਉਂ ਨਹੀਂ ਕਰਕੇ ਦਿੱਤਾ, ਜੇ ਹੁਣ ਦੁਬਾਰੇ ਮੈਂ ਤਾਂ ਕਹਿ ਦੂੰ, ਮੈਂ ਤਾਂ ਬਾਪੂ ਨੇ ਚਿੱਟਾ ਕੋਰਾ ਜਵਾਬ ਦੇਤਾ ਸੀ ਵੀ ਤੂੰ ਪੈਸੇ ਨਹੀਂ ਦੇਣੇ, ਮੈਂ ਆਪੇ ਗੱਲ ਕਰੂੰਗਾ।
ਆਹ ਬਸ ਤੂੰ ਮੇਰੇ ਤੇ ਛੱਡ ਦੇ, ਠੀਕ ਹੈ?
ਹਾਂ, ਬਸ ਠੀਕ ਆ,
ਮੈਂ ਆਪੇ ਸਮਝੂ ਇਹ ਕੰਮ। ਬਸ ਠੀਕ ਹੈ, ਤੂੰ ਬੇਫਿਕਰ ਹੋ ਜਾ, ਠੀਕ ਹੈ? ਚੱਲ ਕੋਈ ਨੀ।
ਹੋਰ ਕੀ ਹੈਗਾ।